ਮਾਤਾ ਟਲੀ ਨਹੀਂ ਤੂੰ ਫਿਰ ਹੈ, ਤੂੰ ਜਾਣਾ ਹੀ ਜਾਣਾ।
ਜਾਣਾ ਨੀ, ਉਹਨੇ ਕੀ ਕਰਤੂਤ ਕੀਤੀ ਆ? ਹੈਂ, ਕਈ ਕੋਹਾਂ ਨੇ।
ਕੁੜਮਾਂ ਦਾ ਕੁੜਮਾਂ ਦਾ ਪਿੰਡਾ ਚੰਗੇ ਲੱਗੀ ਦਾ।
ਤੇ ਮੇਰਾ ਵੀ ਪ- ਮੇਰੀ ਧੀ ਦਾ ਵੀ ਕੁੜਮਾਂ ਦਾ ਪਿੰਡ ਹੀ, ਜਿਹੜੀਆਂ ਨੇ ਕਰਤੂਤਾਂ ਕੀਤੀਆਂ ਵਾ, ਬਹੁਤ ਵਧੀਆ ਕੀਤੀਆਂ ਵਾ।
ਨਹੀਂ, ਮੇਰੀ ਗੱਲ ਸੁਣ, ਜੇ ਪ੍ਰਾਹੁਣਾ ਆਇਆ ਸੀ ਕੋਈ ਨਹੀਂ ਮਾੜੀ ਚੰਗੀ ਕਰਤੀ ਤੇ ਤੂੰ ਆ ਰੌਲਾ ਪਾਉਣ ਚੱਲੀ ਹੁਣ ਉੱਥੇ ਦੱਸਣ ਚੱਲੀ?
ਰੌਲਾ ਨੀ ਪਾਉਣਾ, ਮੈਂ ਪੁੱਛਣ ਹੀ ਜਾਣਾ ਵੀ ਇਹ ਕੀ ਕਰ ਉਹਨੂੰ ਸਿਖਾਲ ਕੇ ਇੱਧਰ ਨੂੰ ਘੱਲਿਆ। ਮੇਰੀ ਧੀ ਦੇ ਤੇ ਮੇਰੇ ਦੋਤੇ ਤੇ ਸੱਟਾਂ ਪਿੱਟਾਂ ਲਾਤੀਆਂ, ਉਹਦੇ ਮੁੰਡੇ ਦੇ ਹੱਥ ਤੇ ਲੱਗੀ, ਉਹਦੇ ਜੁੰਡੇ ਭਵਾਨ ਤੇ ਆਣ ਕੇ ਕਰਤੂਤ ਕੀਤੀ ਆ।
ਚੰਗੇ ਲੱਗੀਦਾ ਵਾ ਉੱਥੇ ਜਾ ਕੇ ਇਹੋ ਜਿਹੀਆਂ ਗੱਲਾਂ ਕਰਦੇ?
ਜਦੋਂ ਉਹਨਾਂ ਨੂੰ ਨੀ ਚੰਗੇ ਲੱਗੀ, ਮੈਂ ਹੁਣ ਉੱਥੋਂ ਇਹ ਬੇ ਲੈਣ ਜਾਣੀ ਆ ਵੀ ਇਹ ਉੱਥੇ ਪਹੁੰਚੇ ਆ ਕਿ ਫੋਨ ਕੀਤਾ ਕਿ ਕੀ ਹੋਇਆ।
ਵੇਖੋ ਪ੍ਰਾਹੁਣਾ ਵਾ, ਉਹਦਾ ਹੱਕ ਬਣਦਾ ਵਾ ਆਪਣੀ ਘਰ ਵਾਲੀ ਦੇ ਹੱਥ ਚੁੱਕਣ ਦਾ ਵੀ। ਅਸੀਂ ਨਹੀਂ ਕਹਿ ਸਕਦੇ, ਸੌ ਗੱਲਬਾਤ ਅਗਲਿਆਂ ਦੇ ਘਰ ਹੁੰਦੀ ਆ।
ਅੱਛਾ, ਹੁਣ ਤੂੰ ਉੱਥੇ ਜਾਏਗਾ, ਤੈਨੂੰ ਮੈਂ ਨਾਲ ਖੜਾ, ਮੇਰੇ ਹੁੰਦਾ ਚੁੱਕ ਉਹਨਾਂ ਦੇ ਮਾਂ ਪਿਓ ਦੇ ਹੁੰਦੇ ਹੱਥ ਹੈਂ ਭਰਜਾਈ ਦੇ, ਤੇ ਭਲਾ ਮੇਰੇ ਤੈਨੂੰ ਚੁੱਕਣ ਦਿੰਦੇ ਹੱਥ?
ਏਦਾਂ ਜਾ ਕੇ ਉੱਥੇ ਰੌਲਾ ਨਾ ਪਾਈ, ਟਿਕ ਜਾ ਜਾ।
ਚੰਗਾ, ਉਹਦੀ ਭਰਜਾਈ ਨੂੰ ਨਾਲੇ ਮਿਲਦੀ ਆ ਨਾ, ਜਿਹੜੀ ਤੇ ਨਾਸਾਂ ਫਲਾਉਂਦੀ ਸੀ ਆਣ ਆਣ ਕੇ। ਹੁਣ ਉਹਨੂੰ ਪੁੱਛ ਕੇ ਆਉਣੀ ਆ ਵੀ ਕੀ ਕਰਤੂਤ ਕੀਤੀ ਆ, ਇਹਦੇ ਨਾਲ ਜਾ ਕੇ ਦੱਸ ਕੇ ਆਏ ਕਿ ਫੋਨ ਕੀਤਾ ਵਾ। ਆਹੋ, ਤੇ ਨਾਲੇ ਉਹਦੀਆਂ ਮੀਟਿੰਗਾਂ 'ਚ ਮੈਂ ਤੇਲ ਪਾ ਕੇ ਆਉਂ ਜੇ ਕਦੇ ਉੱਥੇ ਗਈ ਪਹੁੰਚੀ ਹੋਈ ਤੇ ਵੇਖੀ ਤੂੰ ਜਿਹੜੀ ਭੂਏ ਚੜਾਈ ਨਾ।
ਉਹਨੇ ਤੇ ਪਹੁੰਚਣਾ ਸੀ ਜਦੋਂ ਇੱਥੇ ਜਲੂਸ ਕੱਢਿਆ ਤੁਸੀਂ ਉਹਦਾ, ਉਹਦਾ ਨਹੀਂ ਚੇਤਾ?
ਆਹੋ ਪਹੁੰਚਿਆ ਉਹਦਾ ਤੈਨੂੰ ਬੜਾ ਦੁੱਖ, ਭੈਣ ਦਾ ਨੀ ਦੁੱਖ ਆਉਂਦਾ ਹੈਂ?
ਭੈਣ ਨੂੰ ਕਦੀ ਮੈਂ ਮਾੜਾ ਕਿਹਾ ਹੀ ਨਹੀਂ।
ਤੂੰ ਤਾਂ ਚੁੱਪ ਕਰਕੇ ਬਹਿ ਹੀ ਜਾ, ਮੇਰੇ ਨਾਲ ਬਹੁਤਾ ਮੂੰਹ ਨਾ ਖੋਲ ਨਾ ਖਲਾਈ,
ਜਾ ਜਾ ਜਾ, ਕਰੋ ਜੋ ਹੁੰਦੀਆਂ ਮਨ ਆਈਆਂ ਕਰੋ ਤੁਸੀਂ।
ਤੈਨੂੰ ਮੈਂ ਦੱਸਤਾ ਹੀ।
ਹੈਂ
ਤੈਨੂੰ ਤਾਂ ਵੇਖ ਲਿਆ ਫੋਨ ਤੇ ਬਾਹਰੋਂ ਫੇਰ ਆਇਆ ਤੇ ਖਾ ਲਈਆਂ ਰੋਟੀਆਂ, ਤੈਨੂੰ ਕੀ?
ਨਾ ਬਾਹਰ ਤੇ ਮੈਂ ਕੰਮ ਨਹੀਂ ਕਰਦਾ ਕੋਈ।
ਜੇ ਤੂੰ ਆਖੇ ਨਾ ਲਿਆ ਤੇ ਲਿਆਉਣੀ ਨੀ ਓ, ਤੈਨੂੰ ਰੋਟੀਆਂ ਦੋ ਮਿਲਦੀਆਂ ਨਾ, ਚੁੱਪ ਕਰਕੇ ਖਾਈ ਜਾ, ਤੈਨੂੰ ਮੈਂ ਦੱਸਤਾ ਹੀ।
ਫੇਰ ਕੁੜੀ ਨੂੰ ਸੱਦ ਲਾ, ਉਹ ਆ ਜਾਊਗੀ।
ਆਹੋ ਆ ਜਾਊਗੀ, ਕੁੜੀ ਦਾ ਘਰ ਬਾਹਰ ਸਾਰਾ ਕੁਛ ਉਹਦਾ ਹੀ,
ਉਹਦਾ ਤੇ ਕੋ ਉਹਦਾ ਤਾਂ ਕੋਈ ਹੈ ਹੀ ਨਹੀਂ।
ਉਹਦਾ ਨੀ ਆ ਵੇਲੇ ਕੁਛ ਵੀ।
ਹਾਂ, ਦੋ ਫੁਲਕੇ ਲਾ ਤੇ ਸੁੱਟ ਤੇ ਉੱਥੇ ਮੈਂ
ਆਹੋ, ਜੇ ਇੱਥੋਂ ਤੱਕ ਗਾਂਹ ਗਾਂਹ ਗਿਆ ਨਾ ਤੂੰ ਵੀ ਤਾਂ ਤਾਂ ਚੜਿਆ ਤੇ ਉਹਨਾਂ ਨੂੰ ਫੇਰ ਸੱਦ ਕੇ ਤੇ ਇੱਥੇ ਹਿੱਸੇ ਵੰਡ ਦੂੰ, ਵੇਖਾਂਗਾ ਤਾਂ ਠਾਂ।
ਇੱਕ ਤਾਂ ਹਿੱਸਿਆਂ ਦੇ ਪਤਾ ਨਹੀਂ ਕੀ ਪੰਗੇ ਪਏ ਆ, ਹਿੱਸੇ ਵੰਡ ਦੋ।
ਆਹੋ, ਧੀ ਮੇਰੇ ਵੱਲ ਸਿੱਧੀ ਆਊ ਤੇ ਜਾਊ, ਇੱਕ ਗੁੱਠ ਦਊ ਤੈਨੂੰ ਇੱਕ ਅੰਦਰ।
ਘਰ ਦੀ ਆ ਮੇਰੀ, ਜੇ ਚੱਲਣੀ ਆ ਤਾਂ ਲੈ ਆਈ ਉਹਨੂੰ।
ਆਹੋ ਚੰਗਾ, ਲਿਆਉਣੀ ਘਰ ਦੀ ਤੇਰੀ, ਮੂੰਹ ਸਵਾਰ ਸਵਾਰਨ ਨਾ, ਮੂੰਹ ਨੀ ਚੰਗਾ ਤੇ ਗੱਲ ਹੀ ਚੰਗੀ ਕਰ।
ਮੂੰਹ ਲਮਕਾ ਕੇ ਬਹਿ ਗਈ ਆ। ਜਿਹਦੇ ਮਗਰ ਲੱਗ ਕੇ ਤੂੰ ਆ ਗਈ ਐ ਨੂੰ, ਤੈਨੂੰ ਪਤਾ ਵਾ ਉਹਦਾ ਕਿੱਦਾਂ ਦੀ ਉਹ? ਉੱਥੇ ਹੋਰ ਗੱਲਾਂ ਕਰ ਰਹੀ ਤੇ ਇੱਥੇ ਹੋਰ ਕਰਦੀ ਰਹਿੰਦੀ, ਤੇ ਤੂੰ ਚੁੱਕ ਕੇ ਮੂੰਹ ਤੇ ਆ ਗਈ। ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਵਾ, ਜਰਨੀਆਂ ਪੈਂਦੀਆਂ ਵਾ। ਇਹਦਾ ਮਤਲਬ ਇਹ ਨਹੀਂ ਮਾੜਾ ਜਿਹਾ ਕੁਕੜੂ ਕੁੜੂ ਹੋਇਆ ਤੇ ਉੱਠ ਕੇ ਤੁਰ ਪਏ।
ਮੈਂ ਤੇ ਪਾਪੜ ਨੇ ਆਉਣਾ ਨਹੀਂ, ਮੇਰੀ ਕਿਸਮਤ ਚ ਲਿਖਿਆ ਹੀ ਨਹੀਂ ਵੀ ਪੇਕੇ ਆਣ ਕੇ ਰਹਿ ਲਾ ਖੁਸ਼ੀ ਖਸਾਲੀ। ਉਹ ਤੇ ਮੇਰੀ ਸੱਸ ਨੇ ਫੋਨ ਲਾਇਆ ਜਦੋਂ ਲੜਾਈ ਹੋਈ ਮੇਰੇ ਨਾਲ ਇੰਨੀ ਹੋਈ, ਮੈਂ ਤੁਹਾਨੂੰ ਕਿਤੇ ਦੱਸਿਆ ਹੈ? ਇਹਦਾ ਮਤਲਬ ਵੀ ਮੈਂ ਪੇਕੇ ਰਿਹਾ ਹੀ ਨਾ ਕਰਾਂ, ਮੇਰੀ ਕਿਸੇ ਨੇ ਨਹੀਂ ਸੁਣਨੀ।
ਉਹ ਹੁਣ ਮੈਂ ਵੀ ਸੁਣਿਆ ਸੀ, ਮੈਂ ਵੀ ਆ ਜਾਂਦੀ ਸੀ ਭੱਜ ਕੇ, ਪਰ ਖਲਾਰੇ ਜਿਹੜੇ ਪਾਉਣੇ ਸੌਖੇ, ਸਾਂਭਣੇ ਔਖੇ ਆ।
ਖੂਨ ਹੀ ਫੋਨ ਮਾਰ ਕੀਤਾ ਤੇ ਅਗਲੀ ਗਈ ਆ ਵੀ ਪਤਾ ਨੀ ਉੱਥੇ ਕੀ ਬਣ ਡਿਆ ਹੋਣਾ ਵਾ, ਤਾਂ ਗਈ ਸੀ। ਮੰਮੀ ਫਿਰ ਤੂੰ ਆਪਣਾ ਰੰਗ ਵਿਖਾ ਹੀ ਦਿੰਨੀ ਆ।
ਕਰਦ ਲਿਆ ਵੱਢ ਕੇ ਵੇਖ, ਮੇਰੇ ਚ ਹਰਿਆ ਵਾ ਤੇ ਤੇਰੇ ਚ ਲਾਲ ਵਾ, ਦੋਵਾਂ ਉਹਨਾਂ ਚ ਨ- ਤੇਰੀ ਭਰਜਾਈ ਚ ਤੇ ਤੇਰੇ ਭਰਾ ਚ, ਤੇ ਤੇਰੇ ਚ ਵੀ ਲਾਲ ਵਾ।
ਫਿਰ ਮੈਂ ਤੇ ਦੁਖੀ ਹਾਂ, ਮੈਂ ਦੁਖੀ ਹਾਂ, ਮੈਂ ਤੇ ਆਉਣਾ ਸੀ। ਜਦੋਂ ਅਗਲੇ ਆਂਦੇ ਸੀ ਚੱਲ ਜਾ, ਚੱਲ ਆਪਣੀ ਭਰਜਾਈ ਨਾਲ, ਤੇ ਕੀ ਉੱਥੇ ਮੈਨੂੰ ਛੱਡ ਆਉਂਦੀ ਵਿਚਾਰੀ ਉਹ?
ਤੂੰ ਤੂੰ ਉੱਥੇ ਦੁਖੀ ਸੀ ਤੇ ਮੈਂ ਇੱਥੇ ਸੁਖੀ ਸੀ। ਮੈਂ ਤੇ ਇਹਨੂੰ ਕਿਹਾ ਸੀ, ਮੈਂ ਕਿਹਾ ਲੜਾਈ ਪਹਿਲਾਂ ਵੇਖ ਲਈ ਉਹਨਾਂ ਦਾ ਹਾਲ ਚਾਲ, ਏਦਾਂ ਨਹੀਂ ਲਿਆਉਣਾ ਚਾਹੀਦਾ।
ਅੱਛਾ ਤੂੰ ਸੁਖੀ ਹੈ ਮਾਤਾ, ਤੇਰੇ ਦਿਲ 'ਚ ਨਹੀਂ ਕੋਈ ਇਹੋ ਜਿਹਾ।
ਨੀ-
ਸਾਡੇ ਆਇਆ ਨਾ ਤੂੰ ਸਾਨੂੰ ਲੱਭੀ ਇੱਥੇ ਵੀ ਕਿੱਥੇ ਗਈ ਹਾਂ। ਜੇ ਤੈਨੂੰ ਇੰਨਾ ਧੀ ਦਾ ਫਿਕਰ ਹੁੰਦਾ ਤੂੰ ਘਰੋਂ ਪੈਰ ਨਾ ਪੁੱਟਦੀ। ਉਹ ਚੱਪਾ ਜਿੰਨੀ ਕੁੜੀ ਇੱਥੇ ਵੀਰ ਨਾਲ ਤੁਰੀ ਫਿਰੇ ਹੈ, ਉਹਦਾ ਵੀ ਨੀ ਤੂੰ ਖਿਆਲ ਕੀਤਾ। ਤੂੰ ਪਿੰਡ ਪਿੰਡ ਤੇ ਤੂੰ ਫਿਰਦੀ ਰਹਿਨੀ, ਗਲੀ ਗਲੀ ਘਰ ਘਰ ਸਾਰੇ ਚੁਗਲੀਆਂ ਕੀਤੇ ਤੋਂ ਬਗੈਰ ਤੂੰ ਰਹਿ ਨੀ ਸਕਦੀ।
ਉੱਥੇ ਕਿਹੜੀ ਤੇਰੀ ਸੱਸ ਦੇ ਮਗਰ ਮੈਂ ਜਾਣ ਡਈ ਸੀ ਲੱਭਣ, ਵੀ ਜਿਹੜੀ ਉਹ ਗਵਾਚ ਗਈ ਤਾਂ ਮੈਂ ਲੱਭਣ ਜਾਣ ਡਈ ਸੀ।
ਅਗਲੀ ਮਿਹਣੇ ਪਤਾ ਕਿੱਦਾਂ ਦੇ ਮਾਰਦੀ ਸੀ, ਕੂਲਰ ਤੱਕ ਦੇ ਮਿਹਣੇ ਮਾਰੇ ਅਗਲੀ ਨੇ, ਆਂਦੀ ਦੁਰ ਫੜੇ ਮੂੰਹ ਤੇਰੇ ਜਣਦਿਆਂ ਦਾ, ਏਦਾਂ ਕਹਿੰਦੀ ਸੀ। ਆਹੋ ਉੱਥੇ ਹੁੰਦੀ ਤੇ ਲੱਗਦੀ ਅੱਗ ਉਹਨੂੰ, ਤੇ ਫਿਰ ਲੱਗੀ ਵਿਚਾਰੀ ਨੂੰ, ਉਹ ਤਾਂ ਲਿਆਈ ਆ।
ਅੱਛਾ ਉਹ ਵਿਚਾਰੀ ਹੋ ਗਈ ਅੱਜ।
ਹੁਣ ਉਹ ਕਹਿੰਦੇ ਆ, ਆਂਦੇ ਕਿਸੇ ਗੱਲ ਨਾਲ ਹੀ ਘੱਲਣੀ ਆ। ਭਾਬੀ ਆਂਦੀ ਮੈਂ ਨੀ ਕੁੜੀ ਘੱਲਣੀ, ਤੇ ਵੀਰ ਵੀ ਏਦਾਂ ਕਹਿਣ ਡਿਆ ਵਾ। ਹੁਣ ਮੈਂ ਇੱਥੇ ਰਹੂੰਗੀ ਅਜੇ ਤੇ।
ਉਹਦੀਆਂ ਗੱਲਾਂ ਤੇ ਤੈਨੂੰ ਯਕੀਨ ਵਾ ਤੇ ਮੇਰੀਆਂ ਤੇ ਨਹੀਂ, ਜਿੰਨੇ ਤੈਨੂੰ ਇੰਨੀ ਕੁ ਨੂੰ ਪਾਲਿਆ।
ਇੰਨੀ ਕੁ ਨੂੰ ਤੇ ਮੇਰੀ ਮਾਂ ਨੇ ਪਾਲਿਆ, ਤੂੰ ਤੇ ਬਾਅਦ ਚ ਆਈ ਹਾਂ।
ਹੈਂ
ਉਦੋਂ ਤੇ ਮੈਂ ਐਡੀ ਕੁ ਹਾਂ ਜਦੋਂ ਮੈਨੂੰ ਪਾਲਿਆ ਵਾ।
ਮਾਰਦੇ ਮੈਨੂੰ ਵੀ ਰਗਾ ਘੁੱਟ ਦੇ ਮੇਰੀਆਂ, ਸਾਹ ਤੇਰਾ ਸੌਖਾ ਹੋ ਜਾਊਗਾ, ਤੇਰਾ ਹੀ ਜ਼ਿਆਦਾ ਸੌਖਾ ਹੋਣਾ ਵਾ।
ਆਪ ਮ- ਆਪ ਮਰ ਗਈ ਆ ਤੇ ਮੈਨੂੰ ਇੱਥੇ ਰੋਣ ਜੋਗਾ ਛੱਡ ਗਈ ਆ।
ਨਹੀਂ ਮੈਨੂੰ ਤੇਰੇ ਤੇ ਇੰਨੀ ਆਸਾ ਤੇ ਤੂੰ ਆਹ ਗੱਲਾਂ ਕਰਦੀ, ਰੋਣ ਡੈ ਪਾ ਹੁਣ। ਇਹੋ ਤੇ ਤੇਰੇ 'ਚ ਕਮੀ ਆ। ਆਹ ਵੇ ਕਰਤੂਤ ਵੇ ਕਰਦੀ ਵੇ ਰੋਣ ਦੀ ਵੇ। ਮੈਂ ਕੀ ਨਾਲ
ਆ ਮੇਰੇ ਨਾਲ ਲੋਲੂ ਪਾਪਾ ਜਿਹਾ ਨਾ ਕਰਿਆ ਕਰ, ਸਾਰਾ ਪਤਾ ਮੈਨੂੰ ਤੇਰਾ।
ਦਫਾ ਹੋ ਜਾ ਕੇ ਜਾ, ਮੈਂ ਨਹੀਂ ਕਰਦੀ, ਜਾ ਗਾਂਹ ਜਾ ਇੱਥੋਂ, ਜਾ ਜਾ ਜਿਹੜੀ ਕਰਦੀ ਅੰਦਰ ਜਾ ਕੇ ਜਾ, ਉਹਦੇ ਨਾਲ ਕਰ ਜਾ ਕੇ।
ਕਰਦੀ ਉਹਨੂੰ ਦੁੱਖ ਹੀ ਤੇ ਜਾ ਕੇ ਮੈਨੂੰ ਲੈ ਆਈ ਵਿਚਾਰੀ। ਕਿਤੇ ਮੇਰਾ ਭਰਾ ਰਾਤ ਦਾ ਸੁੱਤਾ ਨਹੀਂ ਆ, ਟੈਨਸ਼ਨ ਇੰਨੀ ਹੋਈ ਉਹਨੂੰ।
ਅੱਛਾ ਤੇਰਾ ਭਰਾ ਸੁੱਤਾ ਨਹੀਂ ਆ।
ਉਹਨੇ ਤੇ ਇੰਨੀ ਗੱਲ ਆਖੀ ਸੀ, ਆਂਦਾ ਜਦੋਂ ਇੰਨੀਆਂ ਗੱਲਾਂ ਹੋਈਆਂ ਉੱਥੋਂ ਬੇਇੱਜ਼ਤੀ ਕਰਾ ਕੇ ਆ ਗਈ ਆ, ਕੀ ਕਰਾ ਕੇ ਆਈ? ਮੈਨੂੰ ਗ- ਲਾਉਂਦੀ ਫੋਨ ਤੇ ਮੈਂ ਆਉਂਦਾ ਤੇ ਉਹਨੂੰ ਠੰਡ ਪਾਉਂਦਾ। ਜੋ ਬੰਨੇ ਮੇਰੇ ਜੂੰਡੇ ਫੜੇ, ਨਨਾਣ ਮੇਰੀ ਨੇ ਮੇਰੇ ਤੇ ਹੱਥ ਚੁੱਕਿਆ, ਮੈਂ ਉਹਨਾਂ ਦੀਆਂ ਜੁੱਤੀਆਂ ਹੀ ਖਾਈ ਜਾਵਾਂ ਉੱਥੇ।
ਗੱਲ ਸੁਣ ਗੱਲ ਸੁਣ, ਮੈਨੂੰ ਥੋੜਾ ਇੰਨੇ ਕੁਛ ਦੱਸਿਆ ਵੇ ਇਹੋ ਜੀ ਨੇ, ਕਾਲੇ ਮੂੰਹ ਵਾਲੇ ਨੇ ਮੈਨੂੰ ਤੇ ਕੁਛ ਦੱਸਿਆ ਨਹੀਂ। ਮੈਨੂੰ ਤੇ ਆਂਦੀ ਵੀ ਚੱਲੀ ਆਂ ਸ਼ਹਿਰ ਨੂੰ ਸੂਟ ਲੈਣ, ਤੇ ਜਾ ਤੇਰੇ ਕੋਲ ਬੜੀ, ਮੈਨੂੰ ਕੀ ਪਤਾ ਸੀ ਇੰਨੀਆਂ ਗੱਲਾਂ ਦਾ।
ਉਹ ਤੇ ਵਿਚਾਰੀ ਨੇ ਪਰਦਾ ਰੱਖਿਆ ਹੋਣਾ ਵੀ ਚੱਲ ਕੋਈ ਨੀ ਤੈਨੂੰ ਕਾਹਨੂੰ ਦੁਖੀ ਕਰਨਾ ਵਾ।
ਹੁਣ ਪੜਦਾ ਕਿਉਂ ਨੰਗਾ ਹੋ ਗਿਆ ਮੇਰੇ ਗੜੀ ਫਿਰ?
ਆਹੋ ਐਵੇਂ ਨਾ ਉਹਨੂੰ ਮਾੜੀ ਕਹਿ, ਜਿੰਨੀ ਜੋਗੀ ਹੈਗੀ ਮੇਰੇ ਮਗਰ ਜਾਂਦੀ ਟੁੱਟੀ ਭੱਜੀ।
ਨਹੀਂ ਪੜਦੇ ਹੁਣ ਕਿਉਂ ਨੰਗੇ ਕਰਨ ਡਈ ਮੇਰੇ ਗਾੜੀ? ਜਾ ਜਾ ਕੇ ਉਧਰ ਢੱਕ ਜਾ ਕੇ ਉਹਦੇ ਨਾਲ। ਵੇਖ ਤੂੰ ਮੇਰੀਆਂ ਗੱਲਾਂ ਦਾ ਕਰਦੀ ਗੁੱਸਾ, ਤੈਨੂੰ ਜਿਹੜਾ ਮੈਂ ਸਮਝਾ ਦੇਣਾ ਉਹਨੇ ਤੇ ਨੀ ਤੈਨੂੰ ਸਮਝਾਇਆ, ਜਿਹਨੂੰ ਤੂੰ ਆਪਣੀ ਭਰਜਾਈ ਕਹਿੰਦੀ ਆ। ਮੈਨੂੰ ਤਾਂ ਫੇਰ ਵੀ ਤੂੰ ਤੇਰ ਹੀ ਰੱਖੀ ਮੇਰੇ 'ਚ। ਜਿੱਦਾਂ ਮਰਜ਼ੀ ਹੋਵੇ ਘਰੋਂ ਪੈਰ ਨਹੀਂ ਪੁੱਟੀ ਦਾ। ਘਰੋਂ ਤੇ ਤੂੰ ਪੈਰ ਤਾਂ ਪੁੱਟੇ ਨਾ ਵੀ ਜੇ ਇੱਥੇ ਕਿੰਨਾ ਚਿਰ ਰਹੇਂਗੀ, ਮਹੀਨਾ, ਦੋ ਮਹੀਨੇ, ਛੇ ਮਹੀਨੇ ਰਹਿ ਜਾਏਗੀ ਨਾ, ਜਾਣਾ ਤੇ ਉੱਥੇ ਹੀ ਆ ਧੀਏ। ਕੀ ਕਰਨਾ ਤੂੰ ਏਦਾਂ ਦੀਆਂ ਗੱਲਾਂ ਕਰਤੂਤਾਂ ਕਰਕੇ, ਵੇਖ ਫਿੱਕ ਪੈਂਦੀ ਆ ਤੇ ਤੂੰ ਕਿਉਂ ਏਦਾਂ ਆਈ ਆ? ਦੂਜੀ ਗਲਤੀ ਤੇਰੀ ਏ, ਕੁੜੀ ਦੇ ਤੂੰ ਗਈ ਸਹੁਰੇ, ਉੱਥੇ ਤੂੰ ਵੱਧ ਚੜਾ ਕੇ ਨਾ ਕਰਕੇ ਆਈ ਹੋਂਗੀ।
ਤੇ ਜਾਣਾ ਨੀ
ਹੈ ਵੇ ਤੂੰ ਤੇ ਮੇਰੇ ਤੇ ਬੁੜਕਣ ਡਈ ਕਿੰਨਾ ਤੋਂ, ਤੇ ਜੇ ਉਹਨਾਂ ਨੂੰ ਪਤਾ ਲੱਗ ਜੇ ਤੇ ਫੇਰ ਤੇਰੇ ਤੇ ਫੇਰ ਡਾਂਗ ਲੈ ਕੇ ਆਉਣਗੇ ਕਿ ਨਹੀਂ ਤੇਰਾ ਸਿਰ ਪਾੜਨਾ।
ਉਹਨਾਂ ਨੂੰ ਕਿੱਦਾਂ ਪਤਾ ਲੱਗ ਜਾਣਾ?
ਹਾਂ
ਮੈਂ ਅਗਲੇ ਨੂੰ ਕਹਿ ਕੇ ਆਈ ਆ, ਮੈਂ ਤੇ ਭਾਜੀ ਗਾੜੀ ਵੀ ਹੱਥ ਜੋੜੇ ਵੀ ਕਿਤੇ ਉਹਨਾਂ ਨੂੰ ਨਾ ਪਤਾ ਲੱਗ ਜੇ, ਨਹੀਂ ਤੇ ਉਹਨਾਂ ਮੇਰੇ ਜੁੰਡੇ ਪੁੱਟ ਸੁੱਟਣੇ ਆ, ਜਿੱਦਾਂ ਦੀਆਂ ਮਾਵਾਂ ਧੀਆਂ ਹੈਗੀਆਂ ਵਾ।
ਫੇਰ ਤੈਨੂੰ ਕੀ ਲੱਗਦਾ ਭਾਜੀ ਨੇ ਤੇਰੀ ਮੰਨ ਲੈਣੀ ਆ?
ਮੰਨਣਗੇ, ਬਥੇਰਾ ਸਿਆਣਾ ਵਾ।
ਮੰਨਣਗੇ?
ਹਾਂ।
ਆ ਮੈਂ ਮੂੰਹ ਤੋਂ ਦੀ ਹੱਥ ਫੇਰ ਕੇ ਕਹਿ ਦਿੰਨੀ ਆ, ਜੇ ਤੇਰਾ ਭਾਜੀ ਮੰਨੂ ਨਾ ਇੱਥੇ ਮੈਨੂੰ ਤਾਂ ਦ- ਦੱਸੀ ਆਣ ਕੇ ਵੀ ਉਹਨਾਂ ਮੇਰੀ ਸੱਚੀ ਮੰਨੀ ਆ।
ਆ ਵੇਖ ਲਓ ਮਾਂ ਆਪਣੀ ਦੀ ਗੱਲ। ਜੇ ਕਿਤੇ ਮੈਂ ਕੁੜੀ ਨੂੰ ਲੈ ਹੀ ਆਈ ਆ, ਤੁਹਾਨੂੰ ਮੈਂ ਸਾਰੇ ਉਹਦੇ ਘਰ ਦੇ ਹਾਲਾਤ ਦੱਸੇ ਸੀ ਵੀ ਉੱਥੇ ਕੀ ਕੁਝ ਹੋਣ ਡਿਆ ਵਾ, ਤੇ ਵੇਖ ਲਓ ਕੁੜੀ ਨੂੰ ਕਿੱਦਾਂ ਡਈ ਆ ਉਂਗਲਾਂ ਲਾਉਣ, ਤੀਲੇ ਦੇਣ ਡਈ ਆ ਵੀ ਤੂੰ ਉਹਦੇ ਪਿੱਛੇ ਲਾ ਕੇ ਘਰ ਚੋਂ ਪੈਰ ਕਿਉਂ ਪੁੱਟਿਆ। ਮੈਂ ਉਹਦਾ ਮਾੜਾ ਕੀਤਾ?
ਕੀ ਹੁਣ ਆਖੀ ਮਾਤਾ ਦਾ ਦਿਮਾਗ ਖਰਾਬ ਆ। ਹੁਣ ਦੱਸ ਉਹਦੇ ਮਗਰ ਲੱਗ ਕੇ ਮਾਤਾ ਉਹਨੂੰ ਭੈਣ ਨੂੰ ਛੱਡ ਦਈਏ?
ਭੈਣ ਨੂੰ ਕੀ ਛੱਡਣਾ ਅਵਤਰ ਵੇ ਤੇ ਸਹੀ ਤੂੰ ਵੀ, ਜਦੋਂ ਉੱਥੇ ਹੈ ਹੀ ਨਹੀਂ ਰਹਿਣ ਦਾ ਕੋਈ ਹੱਜ ਨਹੀਂ।
ਹੈਂ?
ਸਾਰੀ ਨਿੱਕੀ ਨਿੱਕੀ ਗੱਲ ਮੈਂ ਤੁਹਾਨੂੰ ਆਣ ਕੇ ਦੱਸੀ ਵੀ ਉੱਥੇ ਕੀ ਕੁਝ ਉੱਥੇ ਬਣ ਡਿਆ ਸੀ, ਤੇ ਇਹੋ ਜਿਹੇ ਹਾਲਾਤ 'ਚ ਅਸੀਂ ਕੁੜੀ ਛੱਡ ਸਕਦੇ ਹਾਂ?
ਆ ਵੀ ਜੇ ਦੱਸ ਉਹ ਆ ਹੀ ਗਈ ਆ, ਜੇ ਕੋਈ ਗੱਲਬਾਤ ਹੋ ਗਈ ਆ, ਹੈਂ ਤੂੰ ਉਹ ਬਲਦੀ ਦਾ ਤੇਲ ਪਾਉਣ ਡਈ ਆ। ਤੂੰ ਸਮਝਾਉਣਾ ਕਿ ਤੂੰ ਇਹ ਕੰਮ ਕਰਨਾ, ਦੱਸ ਆਹ ਕਰ ਲਾ, ਉਹ ਕਰ ਲਾ, ਉਹ ਡਈ ਹੋਣੀ ਆ ਤੀਲਾ ਤੂਲਾ ਲਾਉਣਗੇ।
ਜਿੱਦਾਂ ਮਰਜ਼ੀ ਉਹ ਮੂੰਹ ਦੀ ਬੜਬੋਲੀ ਆ, ਪਰ ਉਹ ਪਤਾ ਮੇਰਾ ਕਿੰਨਾ ਪੂਰੀ ਇੱਜ਼ਤ ਆ ਉਹਦੇ ਦਿਲ 'ਚ ਮੇਰੇ ਲਈ। ਤੇ ਜਿੱਦਾਂ ਉਹਨੂੰ ਡਈ ਆ, ਇਹ ਤੇ ਸਾਡੇ ਦੋਵਾਂ 'ਚ ਦਰਾੜ ਪਾ ਦੂਗੀ। ਇਹ ਤੇ ਆਂਦੀ ਆ ਵੀ ਕਿਤੇ ਨਨਾਣ ਭਰਜਾਈ ਮਿਲ ਕੇ ਬਹਿਣ ਹੀ ਨਾ। ਆਪ ਪਿਓ ਮਰ ਗਿਆ ਤੁਹਾਡਾ ਤੇ ਇਹ ਇਹਨੂੰ ਛੱਡ ਗਿਆ ਸਾਡੇ ਜੋਗੀ, ਬੰਦਾ ਪੁੱਛੇ ਦਾ ਹੋਰ ਹੈ ਵੀ ਕੌਣ ਆ ਤੁਹਾਡੇ ਦੋਵਾਂ ਤੋਂ ਇਲਾਵਾ? ਤੇ ਉਹ ਫਿਰ ਮਤਰਿਆਂ ਵਾਲੀ ਕਰਦੀ ਰਹਿੰਦੀ ਆ।
ਐਵੇਂ ਬਾਪੂ ਨੇ ਸਿਆਪਾ ਪਾ ਕੇ ਸਾਡੇ ਗਲ ਪਾ ਗਿਆ ਤੇ ਆਪ ਤੇ ਚਲ ਗਿਆ ਤੇ ਨਾ ਕੋਈ ਲੈਣਾ ਨਾ ਕੋਈ ਦੇਣਾ। ਕੀ ਇਹਨੂੰ ਆਖੇ ਹੁਣ, ਸਿਆਣੀ ਬਿਆਣੀ ਇਹ ਹੈਗੀ ਆ।
ਮੇਰਾ ਤਾਂ ਇਰਾਦਾ ਉਹਨੂੰ ਕਵਾਂ ਵੀ ਇਹਦੇ ਲਾਗੇ ਵਿਆਹ ਹੀ ਨਾ ਕਰ, ਇਹਨੂੰ ਕਵਾਇਆ ਹੀ ਨਾ ਕਰ, ਲੱਗੂ ਗੁੱਸਾ ਤੇ ਫਿਰ ਲੱਗੇ।
ਆਹ
ਇਹ ਤਾਂ ਆਂਦੀ ਆ ਵੀ ਇੱਥੇ ਆਵੇ ਹੀ ਨਾ ਕਿਤੇ। ਇੱਕ ਇੱਕ ਕੁੜੀ ਆ ਤੇ ਉਹਦੇ ਨਾਲ ਵੀ ਆਂਦੀ ਮਿਲਣ ਵਰਤਨ ਨਾ। ਬੰਦਾ ਪੁੱਛੇ ਵੀ ਉਹਨੂੰ ਅਸੀਂ ਛੱਡਤਾ ਤੇ ਫਿਰ ਉਹਦਾ ਹੈ ਕੌਣ ਆ ਹੋਰ ਇੱਥੇ?
ਮਿਲੀ ਵਰਤੀ ਕਿੱਦਾਂ ਨਾ, ਅੱਗੇ ਉਦੋਂ ਚੇਤਾ ਹੀ ਗਏ ਹਾਂ ਤੇ ਆਖਦੇ ਤੁਸੀਂ ਇੰਨੇ ਚਿਰ ਬਾਅਦ ਆਏ ਫਲਾਣਾ ਧਮਕਾ ਮੈਨੂੰ ਗੱਲਾਂ ਕਰਦੇ ਆ, ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ। ਅੱਗੇ ਕਦੇ ਚਾਰ ਪੰਜ ਕਦੇ ਇੱਕੋ ਇੱਕ ਤੇ ਹੈਗੀ ਆ, ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ।
ਉਹ ਤੇ ਉਹ ਹੀ ਨਹੀਂ ਚੱਜ ਦੇ, ਤੇ ਜੇ ਅਸੀਂ ਨਾ ਮਗਰ ਗਏ ਤੇ ਉਹ ਇਹਦੇ ਤਾਂ ਫਿਰ ਸਰ ਗਿਆ।
ਲੋਕੀ ਸੌ ਧੀ ਪੁੱਤ ਆ ਜਿਹਦੇ ਚਾਅ ਬਣਾ ਕਰਦੇ, ਮੈਂ ਆਪਣੀ ਧੀ ਨੂੰ ਸੂਟ ਬਣਾਦਾ, ਏਦਾਂ ਕਰਾਂ ਓਦਾਂ, ਪਰ ਤੁਸੀਂ
ਸੱਸ ਤੇਰੇ।
ਹਾਏ ਮੈਂ ਮਰ ਜਾ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ। ਹੋ ਠੀਕ ਜੀ?
ਅੰਦਰ ਹੀ ਚੱਲ ਜਾਓ ਮੰਮੀ, ਅੰਦਰ ਹੀ।
ਹਾਂ ਠੀਕ ਠਾਕ।
ਆ ਜਾਓ ਅੰਦਰ ਹੀ।
ਇੱਥੇ ਮੈਂ ਤਾਂ ਨਹੀਂ, ਬਾਹਰ ਬਹਿ ਜਾਈਏ।
ਨਹੀਂ ਅੰਦਰ।
ਨਹੀਂ ਕੋਈ ਨਹੀਂ, ਉੱਥੇ ਚਲੋ। ਲਿਆ ਨਹੀਂ ਹਾਂ ਦੋ ਕੁਰਸੀਆਂ ਇੱਕ ਲੈ ਆ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੇ?
ਸਭ ਠੀਕ ਠਾਕ ਵਾ, ਤੁਸੀਂ ਆਪਣੀ ਸੁਣਾਓ।
ਹਾਂ ਠੀਕ ਵਾ, ਅਸੀਂ ਵੀ ਜਿਹੜੀ ਘੜੀ ਲੰਘ ਜੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਪਾਣੀ ਲੈ ਲਓ। ਭੈਣ ਜੀ ਬੜਾ ਸਲਾਬਿਆ ਜਿਹਾ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ,
ਆਹੋ ਓਦਾਂ ਹੀ।
ਕਿਉਂ ਠੀਕ ਨਹੀਂ ਤੁਸੀਂ?
ਉਹ ਗੱਲ ਛੱਡੋ ਭੈਣ ਜੀ, ਨਾ ਮੈਂ ਜ਼ਿਆਦੀਆਂ ਕਰਾਉਣੀਆਂ ਤੇ ਨਾ ਮੈਂ ਕਰਨੀਆਂ। ਮੈਨੂੰ ਸੱਚ ਸੱਚ ਦੱਸੋ ਵੀ ਇਹ ਪ੍ਰੀਤ ਦੇ ਸਹੁਰੇ ਗਈ ਕਿ ਫੋਨ ਕੀਤਾ?
ਪੁੱਛੋ ਇਹਨੂੰ, ਦੱਸ ਨੀ ਹੁਣ ਤੂੰ। ਇੱਕ ਜਿਹੜੀ ਮੇਰੀ ਗਈ ਨਾਲ ਹੇਜਲੀ ਭਰਜਾਈ ਨੂੰ ਲੈ ਗਈ, ਉਹ ਕਿੱਡੀ ਕੁ ਸਿਆਣੀ ਸੀ, ਮੈਨੂੰ ਪਿੱਛੇ ਧੱਕਾ ਦੇ ਕੇ ਨਾ ਕੋਈ ਗੱਲ ਨਾ ਕੋਈ ਬਾਤ ਦੱਸਣੀ, ਤੇ ਉਹ ਓਦਾਂ ਦਾ ਉਹਦਾ ਨਿਆਣਾ ਮੂੰਹ ਤੇ ਉਹ ਬੇਬੇ ਬਣੀ ਆ ਤੇ ਲੈ ਗਈ। ਤੇ ਹੁਣ ਪੁੱਛੋ ਇਹਨੂੰ, ਹਾਏ ਤੁਹਾਡੇ ਮੂੰਹ ਤੇ ਬੈਠੀ, ਮੈਨੂੰ ਨੀ ਕਿਸੇ ਗੱਲ ਦਾ ਪਤਾ।
ਨਹੀਂ ਮੈਂ ਕੀ ਪੁੱਛਣਾ, ਤੁਸੀਂ ਪੁੱਛੋ।
ਮੈਂ ਤੇ ਅੱਗੇ ਇਹਦੇ ਮੱਥਾ ਮਾਰਨ ਡਈ ਆ। ਨੀ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਤੇ ਤੂੰ ਚੁੱਕ ਕੇ ਇਹੋ ਜਿਹੀਆਂ ਡੈਪੀ ਕਰਨ, ਤੇਰਾ ਹੁਣੇ ਕਿਤੇ ਸਿਆਣਪ ਆਏਗੀ ਤੇਰੇ ਮੂੰਹ ਤੇ ਏਡੀ। ਫਿਰ ਵੀ ਸਾਨੂੰ ਪੁੱਛਣਾ ਆਣ ਕੇ, ਮੈਨੂੰ ਤੁਸੀਂ ਪੁੱਛਿਆ ਆਣ ਕੇ, ਤੁਸੀਂ ਇਹਨੂੰ ਤਾਂ ਨਹੀਂ ਨਾ ਕੋਈ ਕਿਹਾ ਕਿ ਜਵਾਬ ਦਿੱਤਾ।
ਹੁਣ ਮੇਰੀ ਸੁਣੋ ਗੱਲ, ਜੇ ਮੇਰੀ ਧੀ ਆ ਜਾਂਦੀ ਆ ਉਹਦਾ ਇਹਨੂੰ ਰੋਣਾ ਪੈ ਜਾਂਦਾ। ਹੁਣ ਇੱਥੇ ਤੁਹਾਨੂੰ ਨੀ ਇਹਦਾ ਰੋਣਾ ਪਿਆ, ਇੱਥੇ ਆਣ ਕੇ ਬਹਿ ਗਈ ਆ। ਇਹ ਪੱਕੀ ਆ ਕਿ ਜਾਣਾ ਨੀ ਇਹਨੇ ਵਾਪਸ? ਇਹਨੇ ਕਿਉਂ ਪ- ਘਰੋਂ ਪੈਰ ਪੁੱਟਿਆ ਉਹਦੇ ਆਖੇ ਲੱਗ ਕੇ? ਉਹਨੂੰ ਮੈਂ ਸੱਦਿਆ ਸੀ ਵੀ ਚਲੋ ਭਈ ਇਹ ਭਰਜਾਈ ਆਣ ਕੇ ਸਮਝਾਊਗੀ ਕੁਛ। ਮੈਨੂੰ ਇਹ ਥੋੜੀ ਪਤਾ ਵੀ ਉਹਨੇ ਵੀ ਲਾਰਾ ਲਾਰਾ ਕਰਕੇ ਤੈਨੂੰ ਨਾਲ ਹੀ ਲੈ ਆਉਣਾ।
ਇਹੋ ਤੇ ਆ ਏਦਾਂ ਵਾ, ਮੈਨੂੰ ਤੇ ਕੋਈ ਪੁੱਛਦਾ ਨਹੀਂ ਖੁਥੜੀ ਨੂੰ। ਮੈਂ ਤੇ ਆਪ ਅੱਗੇ ਆਪਣੇ ਰੋਣੇ ਰੋਣ ਡਈ ਇਹਦੇ ਗਾੜੀ। ਨੀ ਖੁਥੜੀਏ, ਤੂੰ ਇਹੋ ਜਿਹਾ ਕਿਉਂ ਕਰਦੀ ਬੜਬੜੀਆਂ? ਤੂੰ ਕਿੰਨੇ ਸਾਡੇ ਛੇ ਮਹੀਨੇ ਸਾਡੇ ਕੋਲ ਰਹੇਂਗੀ ਕਿ ਸਾਲ ਰਹੇਂਗੀ? ਜਾਣਾ ਤੇ ਕੁੜੀਏ ਉੱਥੇ ਹੀ ਆ ਤੂੰ।
ਉੱਥੇ ਭੈਣ ਜੀ ਪਤਾ ਨਹੀਂ ਇਹ ਕਿਹੜੀਆਂ ਕਿਹੜੀਆਂ ਗੱਲਾਂ ਦੱਸ ਆਏ, ਤੈਨੂੰ ਮੈਂ ਕੀ ਦੱਸਾਂ, ਮੈਂ ਜਿੰਨੀ ਔਖੀ ਐ ਇਹਦੇ ਹੱਥੋਂ।
ਹੈਂ
ਇਹ ਕੁੜੀ ਨੇ ਸਾਡੇ ਨੱਕ 'ਚ ਦਮ ਕੀਤਾ, ਇਹਨੇ ਮੇਰੇ ਦੋਹਤੇ ਨੂੰ ਤੇ ਮੇਰੀ ਧੀ ਨੂੰ ਇਹਨੇ ਕਟਾਇਆ, ਇਹਦੀ ਖਾਤਰ 'ਚ ਉਹਨੇ ਕੁੱਟਿਆ ਜਾ ਕੇ, ਉਹ ਪਤਾ ਕਿੰਨੇ ਗੁੱਸੇ ਨਾਲ ਗਿਆ।
ਹਾਂ ਹਾਏ, ਇੱਥੇ ਤੱਕ ਗੱਲਾਂ ਪਹੁੰਚ ਗਈਆਂ। ਵੇਖ ਲਾ
ਕਿਤੇ ਗੋੜੇ ਗੋੜੇ ਕਿਤੇ ਉਹਨੇ ਮੁਲਕ ਇਕੱਠਾ ਕੀਤਾ।
ਵੇਖ ਲਾ ਕਿੱਦਾਂ ਰੋਣ ਡਈ ਓ। ਨੀ ਇਹੋ ਜਿਹੇ ਤੇਰੇ ਤੇ ਆਸਾਂ ਰੱਖੀਆਂ, ਕੀ ਕਰਦੀ ਤੂੰ?
ਮੈਂ ਤਾਂ ਕੀ ਸੜੀ, ਮੈਂ ਮੈਂ ਤਾਂ ਕੀ ਸੜੀ ਇੱਧਰ ਨੂੰ ਆਈ, ਉਹ ਅਜੇ ਵੀ ਟੁੱਟ ਪੈਣਾ ਆਂਦਾ ਉੱਥੇ ਜਾਈ ਨਾ, ਤੂੰ ਫੇਰ ਚੱਲੀ ਆ, ਉਹਨੂੰ ਲੈ ਕੇ ਆਈ ਆ।
ਚੁੱਪ ਤੂੰ।
ਮੈਂ ਤੁਹਾਡੇ ਗਾੜੀ ਜੋੜੇ ਹੱਥ ਇਹਨੂੰ ਇੱਥੇ ਹੀ ਰੱਖੋ।
ਭਾਬੀ ਨਹੀਂ, ਆਹ ਕਿੱਦਾਂ ਦੀ ਗੱਲ ਹੋਈ ਮਾਸੀ ਜੀ?
ਹਾਏ
ਹੁਣ ਆਣ ਕੇ ਤੁਸੀਂ ਇੱਥੇ ਡਹਿ ਪਏ ਜੇ ਏਦਾਂ ਕਰਨ।
ਸੁਣ ਲੈ,
ਤੁਸੀਂ ਕੋਲ ਹੀ ਉਦੋਂ ਵੇਖਿਆ ਸੀ ਤੁਸੀਂ ਕਿ ਏਦਾਂ ਜਦੋਂ ਮੈਂ ਇਹਨੂੰ ਕਿਹਾ ਸੀ ਮੇਰੇ ਨਾਲ ਤੋਂ ਤੁਸੀਂ ਰੋਕਦੇ, ਫਿਰ ਤੁਸੀਂ ਕਿਉਂ ਨਹੀਂ ਇੱਕ ਵਾਰੀ ਵੀ ਕਿਹਾ ਵੀ ਨਹੀਂ ਜਾਣ ਦੇਣੀ ਸਾਡੀ ਨੂੰਹ ਆ?
ਹਾਂ ਵੇਖ ਲਾ, ਵੇਖ ਲਾ, ਮੇਰੇ ਤੇ ਕੋਈ ਆਖੇ ਨਹੀਂ ਲੱਗਦਾ।
ਮੈਂ ਤਾਂ ਹੁਣ ਬੋਲਣਾ ਨਹੀਂ, ਸੁਣੀ ਜਾ ਤੂੰ ਇਹਨਾਂ ਦੋਹਾਂ ਦੀਆਂ ਹੀ। ਆਹ ਜ਼ਬਾਨ ਉੱਥੇ ਚੱਲੀ ਇਹਦੀ ਵੀ।
ਮੰਮੀ ਤੁਸੀਂ ਆ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ, ਤੁਸੀਂ ਜੋ ਸੱਚ ਆ ਪਹਿਲਾਂ ਉੱਤੇ ਜਾਓ।
ਨਹੀਂ, ਜ਼ਬਾਨ ਆਪਣੀ ਅੰਦਰ ਰੱਖ ਲੈ। ਮੈਂ ਅੱਗੇ ਬੋਲੀ ਨਹੀਂ ਨਾ, ਹੁਣ ਜੇ ਮੈਂ ਬੋਲ ਪਈ ਤੇ ਮੈਂ ਹਟਣਾ ਨਹੀਂ ਉਹ ਬੋਲਣਾ। ਫੇਰ ਵੇਖੀ ਤੂੰ ਕਹਿਣਾ ਵੀ ਮੰਮੀ ਬੋਲਦੀ ਆ। ਜਾ ਜਾ ਅੰਦਰ ਜਾ ਕੇ।
ਮੰਮੀ ਜੀ ਤੁਸੀਂ ਬੋਲ ਲਓ ਮੰਮੀ ਜੋ ਬੋਲਣਾ ਵਾ, ਪਰ ਗੱਲ ਇਹ ਆ ਵੀ ਮਾਸੀ ਜੀ ਜਾਣ ਕੇ ਉੱਤੋਂ ਦੀ ਵਲਣ ਆ ਗਏ ਆ। ਸਾਰਾ ਕਸੂਰ ਮਾਸੀ ਦੇ ਸਾਹਮਣੇ ਹੀ, ਉਦੋਂ ਉਹ ਮੁੰਡਾ ਕਰਨ ਕੀ ਡਿਆ ਸੀ?
ਮੈਨੂੰ ਨੀ ਮੈਨੂੰ ਨਹੀਂ ਪਤਾ, ਚੱਲ ਜਾ ਜਾ ਅੰਦਰ ਜਾ ਕੇ।
ਭੋਰਾ ਜਿੰਨਾ ਨਿਆਣਾ ਸੀ ਜਿਹੜਾ ਕੁੜੀ ਤੇ ਹੱਥ ਚੁੱਕਣ ਡਿਆ ਸੀ।
ਚੁੱਪ ਕਰ ਨੀ, ਜ਼ਿਆਦਾ ਬੋਲਣਾ।
ਨਹੀਂ।
ਨਹੀਂ, ਅਸੀਂ ਨਹੀਂ, ਅਸੀਂ ਏਦਾਂ ਨਹੀਂ ਜੇ ਘੱਲਣੀ ਜਿੱਦਾਂ ਤੁਸੀਂ ਕਰਦੇ, ਅਸੀਂ ਨਹੀਂ ਏਦਾਂ ਘੱਲਣੀ।
ਐ ਖਲੋ ਜਾ। ਇੱਥੇ ਤੇ ਫੇਰ ਦੋਨੇ ਮਸਲਾ ਹੋਇਆ, ਉੱਥੇ ਵੀ ਇਹਨਾਂ ਦੋਵਾਂ ਨੇ ਸਾਨੂੰ ਕੂਣ ਨਹੀਂ ਦਿੱਤਾ। ਮੈਂ ਇਹਨੂੰ ਲੈਣ ਨਹੀਂ ਆਈ, ਇਹ ਤੇ ਦਿਲ ਚ ਭੁਲੇਖਾ ਕੱਢਦੇ ਵੀ ਖਾਣੀ ਮੈਂ ਲੈਣ ਦੀ ਤੇ ਇੱਧਰੋਂ ਇਹ ਲੈਣ ਆ ਗਈ ਆ।
ਇੱਥੇ ਫੋਨ 'ਚ ਨਾ ਵੜੋ, ਫੋਨ ਨਾ ਫੜੋ, ਉੱਧਰ ਵੇਖੋ ਕਿੱਦਾਂ ਡਈ ਬੋਲਣ। ਜਿਹੜੀ ਗੱਲ ਕਰਨ ਵਾਲੀ ਕਰੋ, ਚੁੱਪ ਬੈਠੇ ਨਹੀਂ ਗੁਜ਼ਾਰਾ ਹੋਣਾ। ਦੋ ਉਹਨੂੰ ਜਵਾਬ ਆਈ ਆ ਹੁਣ।
ਮੈਂ ਹੁਣ ਉਹਨੂੰ ਕੀ ਜਵਾਬ ਦਵਾਂ?
ਜਵਾਬ ਦੇਣਾ ਵਾ, ਦੇਣਾ ਕਿਉਂ ਨਹੀਂ? ਅਸੀਂ ਨਹੀਂ ਚੁੱਪ ਰਹਿਣਾ। ਉਹਨੂੰ ਕਹੋ ਅਸੀਂ ਨਹੀਂ ਘੱਲਣੀ, ਜਿਹੜੇ ਪੈਰੀ ਆਈ ਉਸੇ ਪੈਰੀ ਮੋੜੋ ਉਹਨੂੰ।
ਹਾਏ ਹਾਏ, ਤੇ ਹੁਣ ਉਹ ਆਈ ਆ ਤੇ ਗਲ ਪੈਣਾ ਉਹ ਦੱਸ।
ਤੁਸੀਂ ਤਾਂ ਉੱਠ ਕੇ ਇੱਧਰ ਆਓ, ਪੈਣਾ ਪੈਣਾ ਕਿਉਂ ਨਹੀਂ ਆ? ਜਿੱਦਾਂ ਉਹ ਪੈਣ ਡਈ ਏਦਾਂ ਜਵਾਬ ਦੇਣੇ ਉਹਨੂੰ।
ਮੈਨੂੰ ਇਹ ਦੱਸੋ ਵੀ ਉੱਥੇ ਗਿਆ ਕਿਹੜਾ ਕਿਹੜਾ? ਮੈਂ ਤੈਨੂੰ ਲੈਣ ਨਹੀਂ ਆਈ ਤੇ ਚਾਲ ਆ, ਜਿੰਨਾ ਚਿਰ ਮਰਜ਼ੀ ਰਹਿ। ਮੇਰੀ ਧੀ ਨੂੰ ਆਖ ਦਿੰਦੀ ਨਾ ਇੰਨਾ ਨਾ ਚਿਰ ਰਹਿੰਦੀ ਆ, ਹੁਣ ਤੂੰ ਜਿੰਨਾ ਚਿਰ ਮਰਜ਼ੀ ਰਹਿ।
ਮਾਸੀ ਸਤਿ ਸ੍ਰੀ ਅਕਾਲ। ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੰਡੀ ਹੋ, ਕੀ ਗੱਲ ਹੋ ਗਈ ਆ?
ਅਸੀਂ ਗਏ ਹਾਂ ਮਾਸੀ, ਅਸੀਂ ਆਪ ਹੀ ਗਏ ਹਾਂ।
ਇੱਕ ਤੇ ਹੱਥ ਮਾਰ ਮਾਰ ਕੇ ਵੇਖ, ਏਦਾਂ ਆਂਦੀ ਸੀ ਉਦਣ, ਏਦਾਂ ਕਰਦੀਆਂ ਗੱਲਾਂ ਉੱਥੇ।
ਜਦੋਂ ਤੁਸੀਂ ਘਰ ਗਈ
ਹੋਣਗੇ ਚਾਹ ਉੱਬਲ ਗਈ ਹੋਣੀ ਆ।
ਆਹੋ,
ਦੀ ਬੇਇੱਜ਼ਤੀ ਕਰਵਾ ਕੇ ਰੱਖਤੀ, ਜਦੋਂ ਤੁਸੀਂ ਏਡੇ ਮਾਨ ਸਤਿਕਾਰ ਨਾਲ ਮੈਨੂੰ ਸੱਦਿਆ, ਮੈਂ ਪਹੁੰਚੀ ਆ, ਤੁਸੀਂ ਫਿਰ ਮੇਰੇ ਲਈ ਕੋਈ ਗੱਲ ਸੁਣੀ? ਤੁਸੀਂ ਘਰ ਗਈ ਦੀ ਮੇਰੀ ਬੇਇੱਜ਼ਤੀ ਕਰਤੀ, ਫਿਰ ਅਸੀਂ ਕੀ ਕਰਦੇ?
ਸਾਡੀ ਤਾਂ ਕੋਈ ਸੁਣੀ ਨਹੀਂ ਲੈ ਕੇ ਤੇ ਤੂੰ ਇਹਨੂੰ ਆ ਗਈ, ਇਹਦੇ ਵਾਲ ਤੇ ਤੂੰ ਹੱਥ ਮਾਰ ਮਾਰ ਉੱਥੇ ਵੀ ਗੱਲਾਂ ਕੀਤੀਆਂ।
ਤੇ ਜਦੋਂ ਮੰਮੀ ਤੁਸੀਂ
ਮਾਸੀ ਫਿਰ ਅਸੀਂ ਤੇ ਇਹਦੇ ਹਾਲ ਦੀ ਕਰਨੀ, ਜਦੋਂ ਇਹ ਸਾਡੀ ਅਸੀਂ ਇਹਦੇ ਹਾਲ ਦੀ ਕਰਨੀ, ਫਿਰ ਤੁਸੀਂ ਕਿਉਂ ਧੀ ਵਾਲਦੇ ਹੁੰਦੇ ਜੇ?
ਹੁਣ ਆ ਗਈ ਆ ਨਾ, ਲੈ ਆਂਦੀ ਆ ਨਾ, ਇੱਥੇ ਰੱਖਣੀ ਆ।
ਰੱਖੀ ਆ, ਰੱਖੀ ਆ ਤੇ ਖਾਵੇ ਜੋਬਨ।
ਹਾਂ, ਮੈਂ ਪਕਾਉਣ ਡਈ ਤੇ ਜੋਬਨ ਖਾਣ ਡਿਆ। ਜੇ ਉਹ ਆਊ ਤੇ ਉਹਦੀਆਂ ਵੀ ਲੱਤਾਂ ਵੱਢੂ, ਜੇ ਕਿਤੇ ਉਹ ਮਗਰ ਆਊ ਤੇ।
ਮੈਂ ਵੇਖੂੰਗੀ ਜੋਬਨ ਕਿੰਨੇ ਦਿਨ ਖਾਂਦਾ ਮਾਂ ਦੀਆਂ ਪੱਕੀਆਂ, ਮੈਂ ਵੇਹਨੀ ਆ।
ਆਹੋ, ਤੇ ਕੋਈ ਨਹੀਂ, ਮੈਂ ਵੀ ਵੇਹਨੀ ਇਹ ਕਿੰਨਾ ਕੁ ਚਿਰ ਭਰਜਾਈ ਦੀਆਂ ਖਾਂਦੀ ਆ।
ਉਹ ਮੇਰੀ ਗੱਲ ਸੁਣੋ, ਠੰਡੇ ਰਹੋ, ਹੌਲੀ ਗੱਲ ਕਰੋ, ਇੰਨਾ ਗੁੱਸਾ ਕਾਹਦਾ ਕਰੀ ਜਾਂਦੇ?
ਗੁੱਸਾ ਕਰਨਾ ਨੀ, ਮੈਨੂੰ ਤਾਂ ਲੱਗ ਗਈ ਅੱਗ ਪੈਰਾਂ ਤੱਕ। ਤੂੰ ਇਹਨਾਂ ਢੰਮ ਢੋਣੇ ਨੂੰ ਇਕੱਠਾ ਕਰਕੇ ਤੇ ਮੇਰੀ ਕੁੜੀ ਦੇ ਸਹੁਰੇ ਜਾ ਵੜਿਆ।
ਤੇ ਜਾਣਾ ਸੀ ਜਦੋਂ ਇਹ ਆਖਣ ਡਈਆਂ ਰੌਲਾ ਪੈਂਦਾ ਵਾ ਘਰ ਦੇ ਵਿੱਚ, ਉਹ ਕਹਿੰਦੇ ਉੱਥੇ ਮਾਰਨ ਪੈ ਗਿਆ, ਰੌਲਾ ਪੈ ਗਿਆ ਪੂਰਾ।
ਕੌਣ ਮਾਰਨ ਪੈ ਗਿਆ ਸੀ?
ਪੁੱਛ ਉਹਨੂੰ ਕੀ ਰੌਲਾ ਪਿਆ ਉੱਥੇ।
ਆ ਕੁੜੀ ਤੇਰੀ ਨੇ ਚਪੇੜ ਮਾਰੀ ਮੇਰੇ ਮੂੰਹ ਤੇ, ਪੁੱਤ ਤੇਰੇ ਨੇ ਮੇਰੇ ਜੁੰਡੇ ਫੜ ਲਏ।
ਤੇ ਆ ਆ ਛਿੱਤਰਾਂ ਵਾਲੇ ਕੰਮ ਤੇ ਆਪ ਕਰਦੀਆਂ, ਜਿੱਦਾਂ ਡਈਆਂ ਏਦਾਂ ਏਦਾਂ ਕਰਨ, ਐ ਐ ਜਣੀਆਂ ਸੀ ਜਿਹੜੇ ਦੇ ਹਾਲਾਤ ਸੀ ਹੈ। ਤੈਨੂੰ ਇਹਦੀਆਂ ਕਰਤੂਤਾਂ ਕਿਹੜੀਆਂ ਕਿਹੜੀਆਂ ਦੱਸਾਂ। ਸੋਨਾ ਇਹਨੇ ਲੁਕਾ ਲਿਆ, ਮੁੜ ਕੇ ਮੇਰੀ ਧੀ ਦਾ ਨਾਂ ਲਾਤਾ। ਇਹ ਤੇ ਚਾਰ ਚਫੇਰੇ ਵਗਦੀ, ਇਹ ਪਤਾ ਨੀ ਕਿਹੜੀ ਮਿੱਟੀ ਦੀ ਨਖੱਤੀ ਬਣੀ ਕਿਤੇ।
ਉਹ ਮਾਤਾ ਤੂੰ ਨਾ
ਹੋਣੀ ਏ
ਹਾਂ,
ਬੋਲੀ, ਤੂੰ ਨਾ ਬੋਲੀ, ਮੂੰਹ 'ਚ ਘੁੰਗਣੀਆਂ ਪਾਲਾ, ਬਗਾਨੀ ਆ ਬਗਾਨੀ ਰਹਿਣਾ ਤੂੰ।
ਨਹੀਂ ਨਹੀਂ ਹੋਣੀ ਏ, ਨੱਕ ਤੇ ਮੇਰਾ ਵਢਾਤਾ ਕੁੜਮਾਂ ਦੇ ਸਾਹਮਣੇ। ਮੈਂ ਕੀ ਬੋਲਾਂ, ਮੈਨੂੰ ਤਾਂ ਗੱਲ ਹੀ ਨਹੀਂ ਆਉਂਦੀ। ਮੇਰਾ ਤੇ ਇਰਾਦਾ ਵੀ ਚੱਪੜੀ 'ਚ ਨੱਕ ਡੁੱਬ ਕੇ ਮਰ ਜਾ ਮੈਂ।
ਮੰਮੀ ਕੋਈ ਨੱਕ ਨਹੀਂ ਵੱਢਿਆ ਗਿਆ, ਕੋਈ ਨੱਕ ਨਹੀਂ ਵੱਢਿਆ ਗਿਆ। ਆਪ ਜਾਣ ਕੇ ਤੁਸੀਂ ਉਹਨਾਂ ਦੇ ਗਾੜੀ ਝੁਕਣ ਡਏ ਜੇ, ਕੋਈ ਝੁਕਣ ਦੀ ਲੋੜ ਨਹੀਂ ਆ। ਧੀ ਵਾਲੇ ਹੋਵਾਂਗੇ, ਜੀ ਸਦਕੇ ਹੋਵਾਂਗੇ, ਪਰ ਅਸੀਂ ਐਡੇ ਮਾੜੇ ਨਹੀਂ ਆ ਵੀ ਅਸੀਂ ਆਪਣੀ ਧੀ ਨੂੰ ਰੋਟੀ ਨਹੀਂ ਖਵਾ ਸਕਦੇ। ਸਾਡੀ ਕੁੜੀ ਰੋਟੀਆਂ ਤੋਂ ਭੁੱਖੀ ਆ
ਤੁਸੀਂ ਤੇ ਇਹਨੂੰ ਖਵਾਲ ਸਕਦੇ, ਮੇਰੀ ਸੁਣ ਲੈ ਗੱਲ ਦੀਪ, ਤੁਸੀਂ ਖਵਾਲ ਸਕਦੇ, ਮੈਂ ਵੀ ਖਵਾਲ ਸਕਦੀ। ਤੇਰੀ ਕਿੱਦਾਂ ਜ਼ਰੂਰਤ ਪਈ ਮੇਰੀ ਧੀ ਦੇ ਸਹੁਰੇ ਜਾਣ ਦੀ, ਦੱਸ ਮੈਨੂੰ।
ਗਏ ਗਏ ਆ।
ਤੇ ਜਾਣਾ ਨਹੀਂ ਸੀ, ਸਾਰਾ ਕਸੂਰ ਹੀ ਤੁਹਾਡੀ ਕੁੜੀ ਦਾ, ਉਹਨੇ ਨਹੀਂ ਵਸਣ ਦਿੱਤੀ ਸਾਡੀ ਕੁੜੀ।
ਅੱਛਾ ਤੁਸੀਂ ਤੁਸੀਂ ਕਰੋ ਮੇਰੀ ਮਾਂ ਦੀ।
ਨਹੀਂ, ਤੂੰ ਉਹਦਾ ਚੁੱਪ ਹੀ ਕਰ ਜਾ।
ਦਵਿੰਦਰੇ ਕਿਉਂ ਇੰਨਾ ਬੋਲਣ ਡਈ ਜਾਣਾ ਉੱਥੇ ਧੀਏ, ਕਿਉਂ ਬੋਲਣ ਡਈ ਇੰਨਾ ਤੂੰ?
ਮੈਂ ਨਹੀਂ ਜਾਣਾ, ਐਦਾਂ ਨਹੀਂ ਮੈਂ ਜਾਣਾ, ਇੱਥੇ ਰਹਿਣਾ ਹੀ ਮੇਰਾ ਭਰਾ
ਅੱਛਾ, ਨੀ
ਜਾ ਰਹਿ ਜੀ ਰਹਿ
ਭਰਜਾਈ ਹੈਗਾ ਵਾ।
ਚੁੱਪ ਕਰ
ਜੀ ਰਹਿ ਜੀ ਰਹਿ
ਆਹੋ
ਭੈਣ ਜੀ,
ਜੀ।
ਘੱਲਾਂਗੇ ਕਿਸ ਗੱਲ ਨਾਲ ਘੱਲਾਂਗੇ।
ਖਲੋ ਜਾ। ਪੱਕੀ ਆ ਗਈ ਆ?
ਆਹੋ ਆ ਗਈ ਆ।
ਪਿਓ ਦੇ ਘਰ ਜੰਮੀ ਤੇ ਪੱਕੀ ਰਹੀ।
ਮੈਂ ਨਹੀਂ ਜੋਬਨ ਲੈਣ ਆਇਆ ਜਾਣਾ, ਤੂੰ ਵੇਖੀ ਤੇਰੀਆਂ ਪੱਕੀਆਂ ਕਿੰਨੇ ਕੁ ਦਿਨ ਖਾ ਲੀਆਂ।
ਹਾਂ, ਕੀ ਪਤਾ ਫਿਰ ਜੋਬਨ ਨੂੰ ਵੱਖਰੇ ਵੱਖਰੇ ਲਾਉਂਦੀ ਹੋਏਗੀ ਫੋਨ,
ਹਾਏ ਤੇਰਾ ਤੇ ਆਂਢ ਗੁਆਂਢ ਹੀ ਨਹੀਂ ਮੁੱਕਣਾ, ਚੌਵੀ ਘੰਟੇ ਸਵੇਰ ਤੋਂ ਨਿਕਲੀ ਸ਼ਾਮਾਂ ਨੂੰ ਵੜੀ।
ਹਾਏ
ਤੇ ਜੋਬਨ ਵੀ ਤੇਰੀ ਬੋਲੀ
ਹਾਂ
ਭੈਣ ਜੀ ਭੈਣ
ਬੋਲਦਾ ਹੋਣਾ ਤਾਂ ਕੁੱਤੇ ਨੇ ਆਪੇ ਹੀ ਆ।
ਮੇਰਾ ਬੰਦਾ ਵਾ,
ਜੀ
ਆਹੋ,
ਬੋਲਣੀ ਆ।
ਚੁੱਪ ਚੁੱਪ ਕਰੋ, ਚੁੱਪ ਕਰੋ, ਕਿਉਂ ਡੇ ਬਿਮਾਰ ਹੋਵੋਗੇ ਨਾ ਕੁੜੀਏ, ਦਿਮਾਗ ਖਰਾਬ ਹੋ ਗਿਆ ਤੇਰਾ।
ਅਸੀਂ ਉੱਥੇ ਕੋਈ ਮਾੜੀ ਗੱਲ ਨਹੀਂ ਕੀਤੀ, ਅਸੀਂ ਜਿਹੜੀਆਂ ਕਰਨ ਵਾਲੀਆਂ ਉਹ ਕਰਕੇ ਆਏ ਆ। ਅਗਲੇ ਤੇ ਉਹ ਰੋ ਰੋ ਕੇ ਦੱਸਣ ਡਏ ਉੱਥੇ।
ਇਹਨੇ ਸਾਡਾ ਲਹੂ ਪੀ ਲਿਆ ਨੇ, ਮੇਰਾ ਜੀਣਾ ਹਰਾਮ ਕੀਤਾ। ਨੀ ਮੈਂ ਕਿਹੜੇ ਵੇਲੇ ਘੜੀ ਇਹਦੇ ਨਾਲ ਮੱਥਾ ਲਾ ਹਾਂ।
ਨਹੀਂ ਤੁਹਾਡੇ ਸੂਟਾਂ ਦੇ ਨਾਲੇ ਪਏ ਹੁੰਦੇ ਨੀ, ਚੁੱਕ ਕੇ ਐਂ ਤੇ ਕਦੀ ਐਂ ਤੁਰ ਪੈਂਦੀਆਂ ਹੀ ਹੈ।
ਨਹੀਂ ਕੀ ਕਹਿਤਾ ਹੁਣ ਤੇਰੇ ਜਵਾਈ ਨੇ ਗਿਆ ਸੀ?
ਅੰਤਰ ਜੋ ਤੇ ਖੁਸ਼ੀ ਖਸਾਲੀ ਤੇ ਤੂੰ ਕਦੀ ਮੇਰੀ ਧੀ ਕੋ ਵੜੀ ਨਾ, ਤੇ ਏਦਾਂ ਢੰਮ ਢੋਣਾ ਇਕੱਠਾ ਕਰਕੇ ਭਰਜਾਈ ਨੂੰ ਤੇ ਭਰਾ ਨੂੰ ਲੈ ਗਈ ਤੇ ਸੋਹਣੀ ਲੱਗੀ ਸੀ।
ਸੋਹਣੀ ਲੱਗੀ ਸੀ ਮੈਂ ਤੇ।
ਹੈਂ?
ਹਾਂ ਗਈ ਹਾਂ। ਉਹਦੇ ਉਹਦੇ ਰੋਂ ਉਹਦੇ ਰੋਂਦੇ ਨੀ ਵੇਖੇ ਜਾਂਦੇ।
ਬਹੁਤ ਕਰਤੂਤ ਤੇਰੇ ਨੰਬਰ ਬਣੇ ਹੋਣੇ ਉੱਥੇ, ਤੇਰੇ ਪੋਸਟ ਲੱਗ ਗਿਆ ਹੋਣਾ ਉੱਥੇ।
ਨਹੀਂ ਬੜੀ ਅੱਗ ਲੱਗੀ ਆ, ਭੱਜੀ ਆਈ ਇੱਧਰ ਨੂੰ। ਕੀ ਕਿਹਾ ਫਿਰ ਜਵਾਈ ਤੇਰੇ ਨੇ?
ਜਿੱਦਾਂ ਇਹਨਾਂ ਨੂੰ ਲੱਗੀ ਤੇਰੀ, ਇਹਨਾਂ ਨੂੰ ਲੱਗੀ ਨਾ ਅੱਗ।
ਤੇ ਫਿਰ ਏਦਾਂ ਹੀ ਆ, ਏਦਾਂ ਹੀ ਆ, ਹੌਲੀ ਕੀਤੀ ਹੋਣੀ ਆ ਤਾਂ ਅੰਦਰਾਂ ਨੂੰ ਸੇਕ ਪਿਆ ਤਾਂ ਭੱਜੀ ਆਈ ਆ।
ਆਹੋ, ਕੋਈ ਨੀ, ਤੂੰ ਵੀ ਹੋ ਜਾਏਗੀ।
ਆਹੋ
ਤੇਰੇ ਤਾਂ ਮੁੰਡੇ ਨੇ ਏਦਾਂ ਹੀ ਲਾਤੀ ਦਾ ਤੜਫਾਂ ਡੈ ਪਈ।
ਹੁਣ ਲਾ ਕੇ ਦੱਸੇ ਤੇਰਾ ਦੋਤਾ ਇੱਥੇ।
ਆਹੋ,
ਭੈਣ ਕਿੱਦਾਂ ਬੋਲਣੀ ਹੈ, ਚੁੱਪ ਕਰ, ਐਵੇਂ ਰੌਲਾ ਪਾਈ ਜਾਂਦੀ।
ਜਿੱਦਾਂ ਦੀ ਤੁਸੀਂ ਗਜਾਈ, ਜਿੱਦਾਂ ਦਾ ਸਿਖਾਇਆ।
ਓਏ ਅਸੀਂ ਚੰਗੀ ਗਜਾਈ ਸੀ, ਅਸੀਂ ਚੰਗਾ ਹੀ ਸਿ- ਸਿੱਖਿਆ ਦਿੱਤੀ ਸੀ, ਉੱਥੇ ਜਾ ਕੇ ਇਹ ਐ- ਇਹੋ ਜਿਹੀ ਬੋਲਣ ਡਿਆ ਵੀ ਇਹ ਬੋਲੀ।
ਕਿਉਂ ਉੱਥੇ ਕੀ ਹੋ ਗਿਆ ਇਹਨੂੰ? ਇਹ ਤਾਂ ਸੱਪ ਸੰਗ ਗਿਆ ਇਹਨੂੰ।
ਸਾਨੂੰ ਦੱਸੇ
ਉੱਥੇ ਤੁਸੀਂ ਜੋ ਬੋਲਦੇ ਆ।
ਭੈਣ ਜੀ, ਘਰਾਂ ਦੇ ਮਾਹੌਲ ਵੀ ਜਿਹੜੇ ਉਹ ਵੀ ਜ਼ਬਾਨਾਂ ਲੰਮੀਆਂ ਕਰਾ ਦਿੰਦੇ ਆ। ਕੀ ਕਰਨਾ ਵਾ, ਘਰ ਘਰ ਦਾ ਮਾਹੌਲ ਹੀ ਇਹੋ, ਘਰ ਘਰ ਦੀ ਕਹਾਣੀ ਏਦਾਂ ਦੀ ਆ, ਕੀ ਕਰੀਏ?
ਆ ਤੇਰੇ ਘਰ ਦੀ ਤੇ ਮਾਤਾ ਚੱਲਦੀ ਕਹਾਣੀ ਆ।
ਇਹਦੀ ਕਹਾਣੀ ਹੋ ਗਈ ਜਿਆਦੀ। ਆਹੋ, ਇਹਦੀ ਕਹਾਣੀ ਹੋ ਗਈ।
ਕੀ ਕਰੀਏ?
ਆਪਣੀ ਧੀ ਦਾ ਵੇਖ ਕਿੱਦਾਂ ਦੁੱਖ ਲੱਗਾ ਤੇ ਕੀ ਗੱਲ ਫਿਰ ਸਾਡੀ ਧੀ ਨਹੀਂ ਆ, ਅਸੀਂ ਘਰੋਂ ਕੱਢੀ ਆ?
ਤੇ ਮੈਂ ਤੇ ਆਨੀ ਗਲ ਨਾਲ ਲਾ ਕੇ ਬਹੁ, ਗਲ ਨਾਲ ਲਾ ਕੇ ਇੱਥੇ ਬਹੁ।
ਬੈਠੇ ਹੀ ਆ ਫਿਰ ਤੁਸੀਂ ਫਿਰ ਕਿੱਧਰ ਆਏ?
ਚੱਲ ਭੈਣ ਜੀ,
ਜੇ ਮੇਰੀ ਸੱਤ ਮਹੀਨੇ ਰਹੀ ਨਾ, ਤੇ ਇਹਨੂੰ ਸਾਲ ਰੱਖੋ।
ਭੈਣ ਜੀ ਮੇਰੀ ਗੱਲ ਸੁਣੋ, ਨਾ ਬਹੁਤੀਆਂ ਨਾ ਥੋੜੀਆਂ।
ਨਹੀਂ, ਇਹ ਕੋਈ ਜਿੱਦਬਾਜ਼ੀ ਹੈ? ਤੁਸੀਂ ਸੱਤ ਮਹੀਨੇ ਰੱਖੀ, ਸਾਲ ਰੱਖੀ ਆ।
ਆਂਦੀ ਕੀ ਤੇਰੀ ਉੱਥੇ ਰਹਿੰਦੀ, ਇਹਦਾ ਨੀ ਮੂੰਹ ਵੱਢਿਆ ਜਾਂਦਾ। ਮੇਰੀ ਧੀ ਸੁੱਖ ਨੂੰ ਨਹੀਂ ਰਹੀ, ਤੁਹਾਨੂੰ ਕੀ ਪਤਾ ਮੇਰੀ ਕਿਹੜੀ ਕਿਹੜੀ ਮੈਂ ਮੈਂ ਮੈਨੂੰ ਦੁੱਖ ਦੱਸਦੀ ਆਣ ਕੇ।
ਅੱਛਾ ਇਹ ਗੱਲ ਆ, ਉਹ ਤੇ ਆਪ ਸਾਨੂੰ ਉਹਨਾਂ ਦੱਸਿਆ ਵੀ ਉਹ ਤੇ ਇੱਥੇ ਨਹੀਂ ਟਿਕਦੀ ਹੈ, ਜਦੋਂ ਚੁੱਕੋ ਚੁੱਲੀ ਬਿਸਤਰਾ ਚੁੱਕਿਆ, ਚੱਲ ਪੋਤਾ ਆਪਣਾ ਲੈ ਕੇ ਉਹਦੇ ਚਲ ਗਈ, ਮੁੰਡੇ ਨੂੰ ਵੀ ਵਿਗਾੜਤਾ ਇਹਨੇ ਹੈ।
ਤੇ ਜਾਣਾ ਨੀ, ਮਾਂ ਕੋ ਜਾਂਦੀ ਆ। ਹੈਂ?
ਮਾਂ ਕੋ ਜਾਂਦੀ ਆ ਤੇ ਇਹ ਵੀ ਫਿਰ ਮਾਂ ਕੋ ਆਈ ਆ, ਭਰਾ ਕੋ ਆਈ ਆ।
ਇਹ ਕਾਹਦਾ ਮਿਹਣਾ ਵਾ? ਇਹੋ ਕੁਛ ਤਾਂ ਤੁਸੀਂ ਉੱਥੇ ਕਰਨ ਗਏ ਆ।
ਇਹ ਮਿਹਣੇ ਵਾਲੀ ਕੋਈ ਗੱਲ ਨਹੀਂ। ਉਹ ਵਿਚਾਰੀ ਬੁੱਢੀ ਵਿਚਾਰੀ ਮਾਤਾ, ਉਹ ਵਿਚਾਰੀ ਆਂਦੀ ਮੈਂ ਲੱਤਾਂ ਧੂ ਧੂ ਤੁਰਦੀ ਆ, ਫੜ ਫੜ ਕੇ ਡੰਡੇ ਨਾਲ ਤੇ ਰੋਟੀਆਂ ਲਾਉਣੀ ਆ।
ਤੇ ਫੇਰ ਕੀ ਆ, ਹੁਣ ਇਹ ਚਵਲ ਆਈ ਤੇ ਮੈਂ ਨੀ ਲੱਤਾਂ ਧੂ ਧੂ ਪਕਾਉਂਦੀ, ਏਦਾਂ ਹੀ ਆ।
ਭੈਣ ਜੀ
ਓਹੋ ਤੇਰੀਆਂ ਲੱਤਾਂ ਤੇ ਕਿਤੇ ਐ ਜਿੱਦਾਂ ਉਹ ਘੋੜੇ ਨੂੰ ਜਣੇ ਖਵਾਏ ਹੁੰਦੇ, ਏਦਾਂ ਭੱਜੀ ਆਈ ਸਾਡੇ ਵੱਲ।
ਆਹੋ, ਤੇ ਕੋਈ ਨੀ, ਤੂੰ ਵੀ ਏਦਾਂ ਹੀ ਭੁੜਕਦੀ ਆ।
ਹਾਏ ਹਾਏ,
ਆਹੋ ਏਦਾਂ ਹੀ ਆ ਫਿਰ।
ਆਹੋ,
ਨਹੀਂ ਮੇਰੀ ਵੀ ਸੁਣ ਲਓ ਭੈਣ ਜੀ, ਟਾਈਮ ਟਾਈਮ ਦਾ ਆਉਣਾ ਜਿਹੜਾ ਚੰਗਾ ਹੁੰਦਾ ਵਾ। ਆ ਮੁੜ ਕੇ ਇਹੋ ਹੀ ਕਲਾ ਪੈਂਦੀ ਹੁੰਦੀ, ਕਿਉਂ ਤੁਸੀਂ ਇੰਨਾ ਖਪਣ ਡੇ? ਤੂੰ ਵੀ ਚੁੱਪ ਕਰ ਨੀ ਕੁੜੀਏ, ਇੰਨਾ ਨਾ ਬੋਲ ਤੂੰ ਵੀ।
ਨਹੀਂ ਇਹਨੂੰ ਪਾਲਾ ਪੈ ਗਿਆ ਨਾ ਖਾਲੀ ਮੈਨੂੰ ਲੈਣਾ ਹੀ ਲੱਖ ਖੜਦਾ ਨੀ ਮੇਰਾ ਛਿੱਤਰ।
ਦੀਪ ਨਹੀਂ
ਤੇ ਮੇਰੀ ਮੇਰਾ ਵੀ
ਆਹੋ
ਚਾਹ ਵੇਖ ਲਓ, ਉੱਬਲ ਗਈ ਹੋਣੀ।
ਨਹੀਂ ਜਾਂਦਾ, ਆ ਵੇਖ ਮੇਰਾ ਛਿੱਤਰ ਵੀ ਨਹੀਂ
ਆਹੋ,
ਓਏ ਏਦਾਂ ਨੀ ਬੋਲੀਦਾ ਹੁੰਦਾ, ਸੱਸ ਵਾ।
ਜਾਂਦਾ। ਉਹਨੇ ਆਖਿਆ ਜਦੋਂ ਹਾਂ
ਬਥੇਰੀ ਜ਼ਬਾਨ ਐਡੀ ਓ ਐਡੀ ਓ।
ਚੱਲ ਮੇਰੀ ਐਡੀ ਆ ਤੇ ਤੁਹਾਡੀ ਐਡੀ ਆ, ਐਡੀ ਮਾਵਾਂ ਧੀਆਂ ਦੀ।
ਆਹੋ, ਐਦਾਂ ਸਾਡਾ ਨਸ਼ੇਬਾ ਹੋ ਜੂ ਉੱਥੇ।
ਹਾਂ ਹਾਂ
ਭੈਣ ਜੀ ਘੱਟ ਤੁਸੀਂ ਵੀ ਨਹੀਂ ਹੋ, ਤੁਸੀਂ ਵੀ ਕੁੜਮਾਂ ਦੇ ਪਿੰਡ ਕਿੰਨੀ ਉੱਚੀ ਬੋਲਣ ਡਏ ਹੋ, ਹੌਲੀ ਬੋਲੋ।
ਬੋਲਣਾ ਨੀ ਤੇ ਸਾ- ਮੇਰੇ ਉੱਥੇ ਮੇਰੇ ਜਵਾਈ ਨੇ ਤਾਂ ਲੱਗ ਲੱਗ ਪਿੰਡ ਇਕੱਠਾ ਕਰ ਲਿਆ, ਜੋ ਕੋਹੇ ਪੜਾ ਕੇ
ਹਾਂ ਹੈਂ
ਆ ਵੇਖਿਆ ਈ ਓ, ਆਂਦਰਾਂ ਨੂੰ ਛੇਕ ਪਿਆ ਤਾਂ ਭੱਜੀ ਆਈ ਓ।
ਆਏ ਹੈਂ।
ਜਵਾਈ ਨੇ ਉੱਥੇ ਮੇਲਾ ਲਾਇਆ ਹੋਣਾ।
ਆਹੋ
ਮੈਂ ਦੱਸਿਆ ਸੀ ਨਾ ਭਾਜੀ ਤੇ ਬੜਾ ਚੰਗਾ ਵਾ, ਜਿੱਦਣ ਗੁੱਤੇ ਵਾਲ ਦਿੱਤਾ ਉਦਣ ਹੀ ਜਾਊਗੀ। ਚੱਲ ਗਈ ਕਿ ਹੈਗੀ?
ਕੁੱਤੀਏ, ਤੂੰ ਹੁਣ ਉੱਥੇ ਵੜੀ ਵੇਖੀ, ਤੇਰੀਆਂ ਮੀਟਿੰਗਾਂ ਹੋਣ ਤੇਰ ਲੱਗੂਗਾ, ਅੱਗੇ ਤੇ ਨਹੀਂ ਲੱਗਾ।
ਲੈ ਵੇਖ ਲੋ ਜ਼ਬਾਨ ਵੇਖ ਲੋ, ਸੱਸਾਂ ਮਾਵਾਂ ਏਦਾਂ ਬੋਲਦੀਆਂ ਵਾ।
ਆਹੋ,
ਇਹਨੇ ਤੇ ਮੈਨੂੰ ਧੀ ਸਮਝਿਆ ਹੀ ਨਹੀਂ ਆ।
ਭੈਣ ਜੀ ਆਹ ਕੁੱਤੀ ਕੱਤੀ ਵਾਲੀ ਤੇ ਗੱਲ ਜਿਹੜੀ ਆ ਗਲਤ ਵਾ।
ਮੇਰੀ ਸੁਣ ਗੱਲ ਭੈਣ ਜੀ, ਇਹਨੇ ਜਿਹੜੀ ਮੇਰੀ ਕੁੜੀ ਨਾਲ ਉੱਥੇ ਕਰਾਤੀ ਨਾ, ਕਦੇ ਹੱਦੋਂ ਵੱਧ ਕੇ ਕਰਾਤੀ ਆ।
ਹੈਂ
ਹੈਂ, ਨਨਾਣ ਭਰਜਾਈ ਦਾ ਕੋਈ ਰਿਸ਼ਤਾ ਰਹਿ ਗਿਆ ਵਾ?
ਪਰ ਜਦੋਂ ਤੁਸੀਂ ਮੇਰੇ ਸਾਹਮਣੇ ਇੰਨਾ ਬੋਲਣ ਡੇ ਤੇ ਮਗਰੋਂ ਵਿਚਾਰੀ ਕੀ ਕਰਦਾ।
ਉਹਨੇ ਰੱਖਿਆ ਸੀ ਚਪੇੜ ਮਾਰਨ ਲੱਗੇ ਨੇ, ਉਹਨੇ ਰਿਸ਼ਤਾ ਵੇਖਿਆ ਹੈ।
ਤੂੰ ਗੱਲਾਂ ਹੀ ਨਹੀਂ ਚੰਗੀਆਂ ਉਹ ਵੇਲੇ ਕਰਦੀ।
ਹੁਣ ਦੇਤਾ ਨਾ ਸੋਨਾ ਧੀ ਨੂੰ, ਹੁਣ ਤੂੰ ਵੀ ਸੌਖੀ ਤੇ ਉਹ ਵੀ ਸੌਖੀ।
ਆਹੋ, ਦੇਣਾ ਨੀ ਨਹੀਂ ਮੇਰਾ, ਮੇਰੀ ਚੀਜ਼ ਮੇਰੀ ਧੀ।
ਤੇ ਫਿਰ ਦੇਈ ਜਾ, ਮੈਨੂੰ ਕੀ ਦੱਸਦੀ ਆ, ਦੇ।
ਆਹੋ, ਗੱਲਾਂ ਮਾਰਦੇ ਫਿਰਦੇ, ਕੁੜੀ ਤੁਹਾਡੀ ਨੇ ਚੋਰੀ ਸੋਨਾ ਮੇਰਾ ਕੱਢ ਲਿਆ, ਤੁਸੀਂ ਉੱਥੇ ਜਾਣ ਜੋਗੇ ਰਹਿ ਗਏ ਜੇ ਗੱਲਾਂ ਮਾਰਦੇ ਹੀ ਤਾਂ ਦੀਆਂ ਤਾਂ ਵੀ ਨਹੀਂ ਨਿੰਦੇ ਤੁਸੀਂ।
ਭੈਣ ਜੀ, ਚੋਰੀ ਕੱਢ ਲਿਆ ਜਾਂ ਸਾਧੀ ਦੇਤਾ ਹੈ ਤੇ ਉਹਦਾ ਹੀ ਨਾ, ਤੁਸੀਂ ਕਿੱਦਾਂ ਦੀਆਂ ਗੱਲਾਂ ਡੇ ਕਰਨੇ?
ਕਿਹਦਾ ਸੀ?
ਇਹਦਾ ਹੀ ਤੇ ਜਿਹੜਾ ਤੁਸੀਂ ਪਾਇਆ
ਕਿਉਂ ਇਹ ਵਾ ਇੱਥੇ ਪੇਕਿਆਂ ਤੋਂ ਖੜਿਆ, ਮਗਰੋਂ ਬਣਾ ਕੇ ਖੜਿਆ ਸਾਰਾ ਤੇ ਮੈਂ ਪਾਇਆ।
ਤੇ ਤੁਸੀਂ ਤਾਂ ਦਿੱਤਾ ਹੀ ਆ ਨਾ।
ਸੁਣ ਲਾ।
ਮੈਂ ਦਵਾਂ ਧੀ ਨੂੰ, ਮੈਂ ਰੱਖਾਂ, ਮੈਂ ਟੱਕਾਂ, ਇਹ ਕੁਛ ਨੀ ਲੱਗਦੀ ਆ ਟਾਈਮ, ਮੈਂ ਤੁਹਾਡੇ ਮੂੰਹ ਤੇ ਕਹਿ ਦਿੰਦੀ।
ਲੈ ਸੁਣ ਸੁਣ ਲਾ, ਸੁਣ ਲਾ ਮਾਤਾ ਹੁਣ।
ਫੇਰ ਤਾਂ ਤੁਸੀਂ ਸਾਰਾ ਸਾਰੀ ਗਲਤੀ ਜਿੰਨਾ ਤੁਸੀਂ
ਪਿਆਰ ਮੁਹੱਬਤ ਨਾਲ ਭੈਣ ਜੀ ਜਾਨ ਵੀ ਵਾਰ ਨੂੰ ਤੇ ਤੂੰ ਮੈਂ ਹਾਜ਼ਰ ਹੀ, ਪਰ ਹੁਣ ਨਹੀਂ।
ਮੈਂ ਜਦੋਂ ਦੀ ਗਈ, ਮੈਂ ਨਹੀਂ ਮੈਂ ਜਦੋਂ ਦੀ ਗਈ ਜਾਨ ਹੀ ਵਾਰਨ ਨੇ ਤੁਸੀਂ ਸਾਰਾ ਟੱਬਰ ਇਹਨਾਂ ਤੇ ਮੈਨੂੰ ਉਹ ਕੱਤ ਪੁੱਟਲੀ ਬਣਾਇਆ, ਜਿਹੜਾ ਨਹੀਂ ਉਹ ਘੁਮਾ ਦਿੰਦਾ, ਜਿਹੜਾ ਨਹੀਂ ਉਹ ਘੁਮਾ ਦਿੰਦਾ।
ਹਾਂ, ਹੁਣ ਜੇ ਤੂੰ ਆਖੇ ਨਾ, ਜੇ ਤੂੰ ਆਖੇ ਵੀ ਹੁਣ ਇੰਨਾ ਕਦੀ ਵੀ ਨਹੀਂ।
ਕਹਿਣ ਡਈ।
ਨਾ ਦੇ ਆਵੇ
ਭੈਣ ਜੀ,
ਹਾਂ,
ਆਵੇ ਨਾ ਦੇ।
ਗੱਲ ਸੁਣੋ, ਤੁਸੀਂ ਕਹਿਣ ਡਈ ਹੋ ਵੀ ਉੱਥੇ ਗਈ ਉੱਥੇ ਗਈ, ਚਲੋ ਗਈ ਕੁੜੀ ਸਾਡੀ ਦੀ ਗਲਤੀ। ਤੁਸੀਂ ਕੂਲਰ ਦੇ ਵੀ ਹੁਣ ਮਿਹਣੇ ਦੇਣ ਡੇ, ਤੁਹਾਨੂੰ ਨੀ ਪਤਾ ਸਿਆਲ ਆਇਆ, ਕੀ ਤੁਸੀਂ ਕਰਨ ਡੇ?
ਹਾਂ।
ਘਰਾਂ ਵਰਗੇ ਘਰ ਹੀ ਹੋ ਹੈ।
ਅਸੀਂ ਨੀ ਮਿਹਣੇ ਮਾਰੇ, ਅਸੀਂ ਮੰਗਿਆ ਸੀ, ਸੁਣਾ ਤਾਂ ਲਿਆ ਸੀ ਵੀ ਸਾਨੂੰ ਕੂਲਰ ਦੋ, ਜਿਹਦਾ ਵਿਆਹ ਤੇ ਨਹੀਂ ਦਿੱਤਾ ਤੇ ਹੁਣ ਅਸੀਂ ਕੀ ਕਰਨਾ ਸੀ ਕੂਲਰ?
ਲੈ।
ਨਹੀਂ ਜੇ ਕੂਲਰ ਅਸੀਂ ਜੇ ਤੁਸੀਂ ਹਾਂ ਗੱਲਾਂ ਕਰਦੇ ਤੇ ਕੂਲਰ ਦੀ ਕੀ ਗੱਲ, ਤੁਸੀਂ ਹਵਾ ਨਹੀਂ ਲੈਣੀ ਹੈ?
ਮੇਰੇ ਤਾਂ ਦੋਤੇ ਦਾ ਉਹਦਾ ਹੀ ਦਿਮਾਗ ਏਦਾਂ ਦਾ ਵੀ ਕੂਲਰ ਇਹਨੇ ਆਪ ਦੱਸਿਆ, ਕੂਲਰ ਤੋਂ ਉਹਦੇ ਰਾਹ ਪੈਂਦਾ ਫਿਰਦਾ ਸੀ ਕੂਲਰ ਆਉਣੇ, ਇਹਨੇ ਕੋ ਜਾ ਕੇ ਦੱਸਿਆ ਜਾਉਣਾ ਨਹੀਂ ਤੇ।
ਤੇ ਫਿਰ ਨਹੀਂ ਆਇਆ ਤੇ ਤੂੰ ਕਿਉਂ ਮਿਹਣੇ ਮਾਰਦੀ? ਦੁਰ ਫੜਾ ਮੂੰਹ ਆਂਦੀ, ਤੇਰੇ ਜਣਦਿਆਂ ਦਾ ਕੂਲਰ ਦੇਣ ਜੋਗੇ ਨਹੀਂ ਆ ਤੇਰੀ ਮਾਂ ਮਤਈ।
ਆਖਿਆ ਪੱਖਾ ਲਾ ਕੇ ਬੈਠੀ, ਗੱਲ ਸੁਣ ਲੈ ਮੇਰੀ, ਪੱਖਾ ਲਾ ਕੇ ਬੈਠੀ, ਮੇਰਾ ਦੋਤਾ ਆਂਦਾ ਮੈਂ ਲਾਉਣਾ, ਇਹ ਆਂਦੀ ਮੈਂ ਲਾਉਣਾ।
ਆਂਦੀ
ਮੈਂ ਕਿਹਾ ਆਪਣਾ ਕੂਲਰ ਲਾ ਪਾਣੀ ਪਾ ਕੇ, ਮੈਂ ਕਿਹਾ
ਲੈ ਵੇਖਿਆ।
ਫਿਰ ਤੁਸੀਂ ਮਿਹਣੇ ਮਿਹਣੇ ਤਾਂ ਤੁਸੀਂ ਆਪ ਡੇ ਮਾਰਨ ਹੈ।
ਤੇ ਮੈਂ ਕਹਿਣਾ ਨਹੀਂ, ਇਹ ਸਾਨੂੰ ਨਾ ਹੀ ਦੱਸਦੀ, ਜਦੋਂ ਆਉਂਦਾ ਉਦੋਂ ਹੀ ਦੱਸਦੀ।
ਕਿਹੜੀ ਗੱਲੋਂ? ਇਹਦਾ ਮਤਲਬ ਵੀ ਚੀਜ਼ ਨਾ ਆਵੇ ਕੋਈ ਦੱਸ ਦੇ ਤਾਂ ਮਿਹਣੇ ਬਣ ਜਾਂਦੇ ਆ
ਇਹ ਤੇ
ਮੈਨੂੰ ਤਾਂ ਪਹਿਲਾਂ ਕਰਤੂਤਾਂ ਦਾ ਪਤਾ ਸੀ ਵੀ ਇਹ ਉਦਾਂ ਹੀ ਫੋੜ ਫੜ ਕੇ ਡਾਉਂਦੀ ਆ,
ਹੈ?
ਲੈ ਇਹ ਤੇ ਅੰਤਰੇ ਦਾਜ ਦੇ ਲੋਭੀ ਹੋ, ਇਹਨਾਂ
ਆਉਣਾ ਹੈ ਨਹੀਂ।
ਹੈ
ਦੇ ਤੇ ਕਰੋ ਕੇਸ ਜਿੰਨਾ ਹੁੰਦਾ।
ਨਹੀਂ ਜਾ ਕੰਮ ਕਰ ਜਾ ਕੇ, ਮੇਰੇ ਘਰ ਏਸੀ ਲੱਗਾ, ਮੇਰਾ ਘਰ ਭਰਿਆ, ਤੇਰੇ ਮੈਂ ਦਾਜ ਤੇ ਆਈ, ਤੇਰੇ ਕੂਲਰ ਤੇ ਆਈ।
ਭੈਣ ਜੀ, ਉਹ ਕਿਹੜਾ ਤੁਹਾਡੇ ਪੇਕਿਆਂ ਨੇ ਦਿੱਤਾ ਹੋਣਾ, ਇੱਥੋਂ ਕਮਾਈ ਦਾ ਲਿਆ ਹੋਣਾ ਵਾ, ਮੁੰਡੇ ਨੇ ਕਮਾਈ ਕੀਤੀ ਹੋਣੀ ਤੇ ਲਿਆ ਹੈ।
ਤੇ ਮੇਰੀ ਹੈ ਤੇ ਇਹ ਗੱਲ ਕਿਤੇ ਤੂੰ ਵੀ ਭੁਲੇਖੇ ਚੋਂ ਕੱਢਦੀ, ਸਾਰਾ ਕੁਝ ਮੇਰੇ ਨਾਲ ਹੀ ਓ।